ਮੈਨੂੰ ਇੰਨੇ ਸਾਲ ਹੋ ਗਏ ਸੰਘਰਸ਼ ਕਰਦੇ, ਧੱਕੇ ਹੀ ਧੱਕੇ ਨੇ ਤੇ ਚੋਰਾਂ ਦੇ ਹੱਥ 'ਚ ਪਾਵਰ। ਕਦ ਮੈਂ ਆਪਣੇ ਲੋਕਾਂ ਨੂੰ ਜਾਗਰੂਕ ਕਰਾਂਗੀ ਕਿ ਗਲਤ ਬੰਦੇ ਨੂੰ ਵੋਟ ਨਾ ਦਿਓ? 5 ਸਾਲ ਉਹ ਤੁਹਾਡਾ ਗਲਾ ਤੇ ਕੱਟੂਗਾ ਹੀ ਕੱਟੂਗਾ, ਮੇਰਾ ਵੀ ਕੱਟ ਰਿਹਾ ਨਾਲ।
ਡਾਕਟਰ ਰੀਤੂ ਅਚਾਨਕ ਇੱਕ ਐਕਟਿਵਿਸਟ ਤੋਂ ਬਾਅਦ ਲੋਕਾਂ ਦੇ ਹੱਕਾਂ ਦੀ ਗੱਲ ਕਰਦੇ ਕਰਦੇ ਪੋਲਿਟਿਕਸ 'ਚ ਆਏ ਨੇ, ਆਫਰ ਕੀ ਆਈ ਆ?
ਮੈਨੂੰ ਪੈਸਾ ਲਿਓਰ ਨਹੀਂ ਕਰਦਾ ਬਿਲਕੁਲ ਵੀ। ਮੈਨੂੰ ਇਦਾਂ ਦੀ ਕੋਈ ਚੀਜ਼ ਨਹੀਂ ਕਿ ਵੀ ਮੇਰੇ ਹੱਥ 'ਚ ਪਾਵਰ ਆ ਜਾਏ, ਮੈਂ ਆਪਣੇ ਲੋਕਾਂ ਨੂੰ ਪਿੱਛੇ ਛੱਡਾਂ। ਜਿਨ੍ਹਾਂ ਦੀ ਵਜ੍ਹਾ ਨਾਲ ਮੇਰੀ ਪਹਿਚਾਨ ਹੈਗੀ ਹੈ, ਉਹਨਾਂ ਦੇ ਲਈ ਤੇ ਲੜਨਾ, ਉਹਨਾਂ ਲਈ ਤੇ ਕੰਮ ਕਰਨਾ।
ਮਾਇਆਵਤੀ ਜੀ ਦੇ ਸਾਹਮਣੇ ਸਟੈਂਡ ਸਪਸ਼ਟ ਕੀਤਾ। ਮਾਇਆਵਤੀ ਜੀ ਦਾ ਕੀ ਸਟੈਂਡ ਆ ਚੰਡੀਗੜ੍ਹ ਦਾ ਕਿ ਚੰਡੀਗੜ੍ਹ ਪੰਜਾਬ ਦਾ?
ਕਿਸ ਚੀਜ਼ ਦਾ? ਕਿਸ ਚੀਜ਼ ਦਾ?
ਕਿਉਂਕਿ ਨੈਸ਼ਨਲ ਲੈਵਲ ਤੇ ਤੁਹਾਡੇ ਵੱਡੇ ਲੀਡਰ ਮਾਇਆਵਤੀ ਜੀ ਨੇ।
ਮੇਰੀ ਭੈਣ ਜੀ ਨਾਲ ਦੇਖੀਏ, ਮੇਰੀ ਭੈਣ ਜੀ ਨਾਲ ਇਸ ਬਾਰੇ ਕੋਈ ਗੱਲ ਨਹੀਂ ਹੋਈ।
ਸਾਹਿਬ ਕਾਂਸੀ ਰਾਮ ਜੀ ਨੇ ਬਿਲਕੁਲ ਇਹ ਮੀਡੀਆ ਦੇ ਵਿੱਚ ਬਿਆਨ ਦਿੱਤਾ ਸੀ ਕਿ ਮੈਂ ਆਪਣਾ ਮੈਨੀਫੈਸਟੋ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿੰਨੀ ਸਾਡੀ ਸ਼ਰਧਾ ਹੈਗੀ ਹੈ ਜਾਂ ਅਸੀਂ ਨੇ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਆ, ਉਸ ਦੇ ਵਿੱਚ ਜਾਤ ਪਾਤ ਨੂੰ ਬਿਲਕੁਲ ਖਤਮ ਕੀਤਾ ਗਿਆ ਕਿ ਜਾਤ ਪਾਤ ਨਹੀਂ। ਪਰ ਤੁਹਾਡੇ ਵਿਰੋਧੀ ਕਹਿੰਦੇ ਨੇ ਤਾਂ ਪਾਰਟੀ ਦਾ ਆਧਾਰ ਹੀ ਜਾਤ ਪਾਤ ਆ, ਕਹਿੰਦੇ ਜਾਤ ਪਾਤ ਨੂੰ ਲੈ ਕੇ ਜਿਹੜਾ ਮੁੱਦੇ ਚੱਕਦੇ ਨੇ।
ਇਹੀ ਤਾਂ ਉਹਨਾਂ ਨੂੰ ਸਮਝੋ। ਅੱਜ ਭੈਣ ਜੀ ਦਾ ਨਾਰਾ ਕੀ ਹੈ? ਸਰਵਜਨ ਸੁਖਾਏ ਸਰਵਜਨ ਹਿਤਾਏ। ਯੂਪੀ ਦੇ ਵਿੱਚ ਅੱਜ BSP party ਨੇ 15 ਬ੍ਰਾਹਮਣ ਸਮਾਜ ਦੇ ਲੋਕਾਂ ਨੂੰ ਟਿਕਟ ਦਿੱਤੀ ਹੈ। ਦੱਸੋ ਕਿਹੜੀ ਪਾਰਟੀ ਨੇ ਦਿੱਤੀ ਹੈ ਹੋਰ 15 ਬ੍ਰਾਹਮਣ ਸਮਾਜ ਦੇ ਲੋਕਾਂ ਨੂੰ? ਹੁਣ ਮੈਂ ਦੱਸਦੀ ਹਾਂ ਕਿਉਂ
ਧਰਮ ਔਰ ਜਾਤ ਪਾਤ ਤਾਂ ਫਿਰ ਇੱਥੇ ਵੀ ਕਰਕੇ ਨਾ, ਤੁਸੀਂ ਖੁਦ ਕਹਿ ਰਹੇ ਹੋ ਕਿ 15 ਬ੍ਰਾਹਮਣ ਜਾਤੀ ਦੇ ਲੋਕਾਂ ਨੂੰ ਜਿਹੜਾ
ਹੈਗਾ ਹੀ ਨਹੀਂ। ਕਿਉਂ ਕਹਿ ਰਹੀ ਹਾਂ? ਤੁਹਾਡੀ ਸਟੇਟਮੈਂਟ ਸਪੈਸੀਫਾਈ ਕਰਨ ਲਈ।
ਵਿਰੋਧੀ ਕਹਿੰਦੇ ਨੇ, ਕਹਿੰਦੇ ਮਾਇਆਵਤੀ ਜੀ ਨੇ ਯੂਪੀ ਦੇ ਵਿੱਚ ਕੀ ਜੇਕਰ ਇੰਨਾ ਕੁਝ ਕੀਤਾ ਹੁੰਦਾ ਤਾਂ ਸਰਕਾਰ ਤੋਂ ਦੂਰ ਕਿਉਂ ਹੁੰਦੇ? ਦੂਜੀ ਗੱਲ ਕਹਿੰਦੇ ਉਹਨਾਂ ਨੇ ਤਾਂ ਸਿਰਫ ਵੱਡੇ ਵੱਡੇ ਹਾਥੀ ਬਣਾਏ ਨੇ ਜੀ, ਆਪਣੇ ਜਿਹੜੇ ਵੱਡੇ ਵੱਡੇ ਨੇ ਆਪਣੇ ਸਟੈਚੂ ਜਿਹੜੇ ਨੇ ਬਣਾਏ ਨੇ, ਹੋਰ ਤਾਂ ਕੀਤਾ ਹੀ ਕਹਿੰਦੇ ਕੁਝ ਨਹੀਂ।
ਬਹੁਤ ਵਧੀਆ ਕੀਤਾ, ਹਾਥੀ ਬਣਾਏ, ਸਟੈਚੂ ਬਣਾਏ। ਸਟੈਚੂ ਉਸ ਦੌਰ ਤੇ ਬਣਾਏ ਜਦ ਰਾਜ ਸੀਗਾ। ਸਟੈਚੂ ਉਸ ਦੌਰ ਤੇ ਬਣਾਏ ਆਪਣੀ ਆਇਡੈਂਟੀਟੀ ਨੂੰ ਅਸਰਟ ਕਰਨ ਲਈ, ਇੱਕ ਸਿੰਬਲ ਕ੍ਰੀਏਟ ਕਰਤਾ।
ਪੰਜਾਬੀ ਮਾਂ ਬੋਲੀ ਡਾਕਟਰ ਰੀਤੂ ਦੇ ਲਈ ਕੀ ਹੈ?
Everything, everything.
Everything ਪੱਕਾ?
I stay, ਹਾਂ, it is for every Punjabi, it is everything.
ਕਿਉਂਕਿ ਮੈਂ ਸਵਾਲ ਕਰਨ ਦਾ ਮਕਸਦ ਇਹ ਸੀ, ਜਦੋਂ ਤੋਂ ਮੈਂ ਤੁਹਾਡੇ ਆਫਿਸ ਦੇ ਵਿੱਚ ਆਇਆ ਮੈਂ ਬੋਰਡ ਦੇਖੇ ਨੇ, ਅੰਦਰ ਲੱਗਿਆ ਇਹ ਬੋਰਡ ਲੱਗਿਆ, ਇੱਕ ਵੀ ਬੋਰਡ ਪੰਜਾਬੀ ਦੇ ਵਿੱਚ ਨਹੀਂ, ਸਾਰੇ ਹਿੰਦੀ ਦੇ ਵਿੱਚ ਨੇ।
ਨਹੀਂ, ਕਿਆ ਕਾਂਗਰਸ ਨੇ 77 ਸਾਲ ਆਜ਼ਾਦ ਹੋਏ ਹੋ ਗਏ, ਉਹਨਾਂ ਨੂੰ ਉਹਨਾਂ ਦਾ ਅਧਿਕਾਰ ਦਿੱਤਾ, ਉਹਨਾਂ ਦੇ ਨਾਲ ਖੜੀ, ਉਹਨਾਂ ਦੇ ਬੱਚਿਆਂ ਲਈ ਲੜੀ? ਨਹੀਂ। ਆਲਟਰਨੇਟਿਵ ਕਿਉਂ ਪੈਦਾ ਹੋਇਆ? ਕਿਆ ਬੀਜੇਪੀ ਲੜੀ? ਬੀਜੇਪੀ ਨੇ ਤਾਂ ਉਲਟਾ ਉਹਨਾਂ ਨੂੰ ਹੋਰ ਮਾਰਤਾ। ਬੀਜੇਪੀ ਨੇ ਤੇ ਜੋ ਉਹਨਾਂ ਦੇ ਨਾਲ ਜਾਤੀਗਤ ਵਿਤਕਰੇ ਤੇ ਜੋ ਉਹਨਾਂ ਨੂੰ ਗਾਲਾਂ ਕੱਢਦੇ ਸੀਗੇ ਲੋਕੀ, ਗੰਦੀ ਗੰਦੀ ਜਾਤੀ ਸੂਚਕ ਗਾਲਾਂ ਦਿੰਦੇ ਸੀਗੇ, ਉਹ ਜਿਹੜਾ ਇੱਕ ਐਕਟ ਅੰਬੇਦਕਰ ਨੇ ਬਣਾਇਆ ਸੀਗਾ ਕਿ ਜੇ ਤੁਹਾਡੇ ਨਾਲ ਕੋਈ ਇਹੋ ਜਿਹਾ ਟੌਰਚਰ ਕਰੇ ਉਹਨੂੰ ਜੇਲ੍ਹ ਹੋ ਸਕਦੀ, ਉਹ SC ST act ਵੀ ਖਤਮ ਕਰਨ ਦੀ ਕੋਸ਼ਿਸ਼ ਕੀਤੀ 2 ਅਪ੍ਰੈਲ 2018 ਨੂੰ। ਜਦ
ਅੱਛਾ, ਲੋਕ ਐਦਾਂ ਨਹੀਂ ਕਹਿੰਦੇ ਕਿ ਦਿੱਲੀ ਦੀ ਪੜ੍ਹੀ ਲਿਖੀ ਕੁੜੀ, ਦਿੱਲੀ ਦੀ ਜੌਬ ਕਰਦੀ ਕੁੜੀ, ਤੁਹਾਡਾ ਪ੍ਰੋਟੈਸਟ ਵੀ ਉੱਥੇ ਹੀ ਰਹਿੰਦਾ ਜਦੋਂ ਤੁਸੀਂ ਆਪਣੇ ਹੱਕਾਂ ਦੇ ਲਈ ਬੋਲਦੇ ਹੋ, ਕਿ ਯਾਰ ਅਚਾਨਕ ਪੰਜਾਬ ਆ ਗਈ, ਇੰਨਾ ਪੰਜਾਬ ਦਾ ਮੋਹ ਇਹਨੂੰ, ਦਿੱਲੀ ਵਾਲੀ ਨੂੰ, ਇਹਨੂੰ ਕਿਵੇਂ ਜਾਗ ਪਿਆ?
ਕਿਸਾਨੀ ਮੋਰਚੇ ਤੇ ਕਿਸਾਨ ਉੱਠ ਕੇ ਆਏ ਤੇ ਕਿਆ ਮੈਂ ਖੜੀ ਨਹੀਂ? ਕਿਉਂਕਿ ਮੇਰੇ ਪੰਜਾਬ ਦੀ ਗੱਲ ਸੀਗੀ, ਮੇਰੇ ਘਰ ਦੀ ਗੱਲ ਸੀਗੀ।
ਉਹ ਤਾਂ ਪੂਰੇ ਦੇਸ਼, ਉਹ ਤਾਂ ਪੂਰੇ ਦੇਸ਼ ਦੀ ਗੱਲ ਸੀ ਨਾ।
That's what I'm saying, but ਮੈਂ ਆਪਣੇ ਘਰ ਦੀ ਗੱਲ ਕਰ ਰਹੀ।
ਸਤਿ ਸ਼੍ਰੀ ਅਕਾਲ, ਪੰਜਾਬ ਪ੍ਰਥਮ ਦੇ ਨਾਲ ਜੁੜੇ ਹੋ, ਮੈਂ ਸੰਸਾਰਦੀਪ ਸਿੰਘ। ਚੋਣਾਂ ਦਾ ਮਾਹੌਲ ਗਰਮ ਆ। ਪੰਜਾਬ ਦੀਆਂ 13 ਸੀਟਾਂ ਦੇ ਨਾਲ-ਨਾਲ ਚੰਡੀਗੜ੍ਹ ਦੀ ਸੀਟ ਦੇ ਉੱਪਰ ਵੀ ਹਰ ਇੱਕ ਦੀਆਂ ਨਜ਼ਰਾਂ ਬਣੀਆਂ ਹੋਈਆਂ ਨੇ, ਕਿਉਂਕਿ ਕਾਂਗਰਸ ਤੇ ਬੀਜੇਪੀ ਦੇ ਵੱਲੋਂ ਆਪਣੇ ਵੱਡੇ ਚਿਹਰਿਆਂ ਨੂੰ ਇਸ ਚੋਣ ਅਖਾੜੇ ਦੇ ਵਿੱਚ ਉਤਾਰਿਆ ਗਿਆ ਹੈ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੇ ਵੱਲੋਂ ਆਪਣਾ ਦਾਅਵਾ ਇਸ ਸੀਟ ਦੇ ਉੱਪਰ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਗਿਆ। ਇਸ ਸਭ ਦੇ ਵਿਚਾਲੇ, ਇਹਨਾਂ ਵੱਡੇ ਉਮੀਦਵਾਰਾਂ ਦੇ ਵਿਚਾਲੇ ਇੱਕ ਨੌਜਵਾਨ ਲੜਕੀ ਇਸ ਅਖਾੜੇ ਦੇ ਵਿੱਚ ਆ, ਇਸ ਮੈਦਾਨ ਦੇ ਵਿੱਚ ਆ, ਜਿਸ ਦਾ ਨਾਮ ਡਾਕਟਰ ਰਿਤੂ ਸਿੰਘ। ਡਾਕਟਰ ਰਿਤੂ ਅਕਸਰ ਚਰਚਾ ਦੇ ਵਿੱਚ ਰਹਿੰਦੇ ਨੇ, ਕਦੇ ਕਿਸਾਨ ਪ੍ਰੋਟੈਸਟ ਦੌਰਾਨ, ਕਦੇ ਦਿੱਲੀ ਯੂਨੀਵਰਸਿਟੀ ਧਰਨਿਆਂ ਦੌਰਾਨ, ਕਦੇ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ। ਡਾਕਟਰ ਰਿਤੂ ਚੰਡੀਗੜ੍ਹ ਤੋਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਨੇ, ਸਾਡੇ ਨਾਲ ਨੇ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਬਹੁਤ ਵਧੀਆ, ਤੁਸੀਂ ਠੀਕ ਹੋ?
ਬਹੁਤ ਵਧੀਆ।
ਚੜ੍ਹਦੀ ਕਲਾ।
ਆ ਗਏ ਸਿਆਸਤ 'ਚ?
ਹਾਂਜੀ, ਆਣਾ ਹੀ ਸੀਗਾ।
ਕਿਉਂ?
ਹਰ ਇੱਕ ਨੂੰ ਆਉਣਾ ਚਾਹੀਦਾ। ਅੱਜ ਦੌਰ ਖਤਮ ਹੈ। ਜੇ ਆਪਾਂ ਕਹੀਏ ਨਾ ਆਪਾਂ ਏ ਪੋਲੀਟੀਕਲ ਆ, ਮੇਰਾ ਪੋਲਿਟਿਕਸ ਨਾਲ ਕੋਈ ਵਾਸਤਾ ਨਹੀਂ, ਇਹ ਡਰਾਮੇ ਕਰਨ ਦੀ ਲੋੜ ਨਹੀਂ ਹੈਗੀ। ਪੋਲਿਟਿਕਸ 'ਚ ਜੇ ਤੁਸੀਂ ਨਹੀਂ ਆਏ, ਪੋਲੀਟੀਕਲ ਪਾਵਰ ਜੇ ਤੁਹਾਡੇ ਹੱਥ 'ਚ ਨਹੀਂ ਆਈ, ਤੇ ਮੇਰਾ ਜੋ ਸੰਘਰਸ਼ 10 ਸਾਲ ਦਾ ਹੈ, 10 ਹੋਰ ਲੱਗ ਜਾਣੇ, ਮਿਲਣਾ ਕੁਛ ਨਹੀਂ, ਇਹ ਇਦਾਂ ਹੀ ਧੱਕੇ ਖਾਣੇ। ਤੇ ਮੈਂ ਬਹੁਤੇ ਲੋਕਾਂ ਦਾ ਰਿਪਰੈਜ਼ੈਂਟੇਸ਼ਨ ਕਰ ਰਹੀ, ਰਿਪਰੈਜ਼ੈਂਟੇਟਿਵ ਹਾਂ। ਮੈਨੂੰ ਦੇਖਣਾ ਉਹਨਾਂ ਵੱਲ, ਮੈਨੂੰ ਇੰਨੇ ਸਾਲ ਹੋ ਗਏ ਸੰਘਰਸ਼ ਕਰਦੇ, ਧੱਕੇ ਹੀ ਧੱਕੇ ਨੇ ਤੇ ਚੋਰਾਂ ਦੇ ਹੱਥ 'ਚ ਪਾਵਰ। ਕਦ ਮੈਂ ਆਪਣੇ ਲੋਕਾਂ ਨੂੰ ਜਾਗਰੂਕ ਕਰਾਂਗੀ ਕਿ ਗਲਤ ਬੰਦੇ ਨੂੰ ਵੋਟ ਨਾ ਦਿਓ? 5 ਸਾਲ ਉਹ ਤੁਹਾਡਾ ਗਲਾ ਤੇ ਕੱਟੂਗਾ ਹੀ ਕੱਟੂਗਾ, ਮੇਰਾ ਵੀ ਕੱਟ ਰਿਹਾ ਨਾਲ। So yes, I am here.
ਅਕਸਰ ਸੁਣਿਆ ਜਾਂਦਾ ਕਿ ਫਲਾਣੇ ਲੀਡਰ ਨੂੰ ਫਲਾਣੀ ਪਾਰਟੀ ਆਪਣੇ ਵਿੱਚ ਲੈ ਗਈ, ਆਪਣੇ ਨਾਲ ਉਹਨਾਂ ਨੂੰ ਜੁਆਇਨ ਕਰਵਾ ਲਿਆ, ਇਹ ਆਫਰ ਦਿੱਤੀ। ਡਾਕਟਰ ਰਿਤੂ ਅਚਾਨਕ ਇੱਕ ਐਕਟਿਵਿਸਟ ਤੋਂ ਬਾਅਦ ਲੋਕਾਂ ਦੇ ਹੱਕਾਂ ਦੀ ਗੱਲ ਕਰਦੇ ਕਰਦੇ ਪੋਲਿਟਿਕਸ 'ਚ ਆਏ ਨੇ, ਆਫਰ ਕੀ ਆਈ ਆ?
ਆਫਰ ਬਹੁਤ ਆਈਆਂ ਜੀ, ਬਹੁਤ, ਹਰ ਸਟੈਪ ਤੇ ਆਫਰਾਂ ਨੇ, ਹੈ ਨਾ? ਲੇਕਿਨ ਜੇ ਡਾਕਟਰ ਰਿਤੂ ਆਪਣਾ ਈਮਾਨ ਵੇਚਣ ਵਾਲੀ ਹੁੰਦੀ ਨਾ, ਜੇ ਡਾਕਟਰ ਰਿਤੂ ਨੂੰ ਬਹੁਤ ਲਾਲਚ ਹੁੰਦਾ, ਮੈਨੂੰ ਪੈਸਾ ਲਿਓਰ ਨਹੀਂ ਕਰਦਾ ਬਿਲਕੁਲ ਵੀ। ਮੈਨੂੰ ਇਦਾਂ ਦੀ ਕੋਈ ਚੀਜ਼ ਨਹੀਂ ਕਿ ਵੀ ਮੇਰੇ ਹੱਥ 'ਚ ਪਾਵਰ ਹੈ ਜੇ ਮੈਂ ਆਪਣੇ ਲੋਕਾਂ ਨੂੰ ਪਿੱਛੇ ਛੱਡਾਂ। ਜਿਨ੍ਹਾਂ ਦੀ ਵਜ੍ਹਾ ਨਾਲ ਮੇਰੀ ਪਹਿਚਾਨ ਹੈਗੀ ਹੈ, ਉਹਨਾਂ ਦੇ ਲਈ ਤੇ ਲੜਨਾ, ਉਹਨਾਂ ਲਈ ਤੇ ਕੰਮ ਕਰਨਾ। ਸੋ ਇਹੋ ਜਿਹੀ ਆਫਰਾਂ ਹਜ਼ਾਰ ਠੁਕਰਾਈਆਂ। ਜੇ ਇਹੋ ਜਿਹੀ ਪੈਸਾ ਪਿੱਛੇ ਜਾਣਾ ਹੁੰਦਾ, ਡਾਕਟਰ ਰਿਤੂ ਦੀ ਨੌਕਰੀ 1 ਲੱਖ ਰੁਪਏ ਦੀ ਹੈ, ਉਹ ਇੱਕ ਇਕੱਲੀ ਲਈ ਬਹੁਤ ਆ। ਤੇ ਡਾਕਟਰ ਰਿਤੂ ਨੇ ਆਪਣੇ ਸਰ ਨਹੀਂ ਝੁਕਾਇਆ, ਉੱਥੇ ਵੀ ਮਾਨ ਸਨਮਾਨ ਲਈ ਲੜੀ ਹੈ ਤੇ ਉਹਨੂੰ ਐਕਸੈਪਟ ਨਹੀਂ ਕੀਤੀ ਆਫਰਾਂ। ਸੋ ਇਹ ਆਫਰ ਮੈਨੂੰ ਲਿਓਰ ਨਹੀਂ ਕਰਦੇ।
ਬਹੁਜਨ ਸਮਾਜ ਪਾਰਟੀ ਨੇ ਇੱਕ ਟਿਕਟ ਤੋਂ ਇਲਾਵਾ ਕੁਝ ਵੀ ਨਹੀਂ ਦਿੱਤਾ?
ਬਹੁਜਨ ਸਮਾਜ ਪਾਰਟੀ ਨੇ ਇੱਕ ਟਿਕਟ ਤੋਂ ਇਲਾਵਾ ਮਾਨ ਸਨਮਾਨ ਦਿੱਤਾ, ਜੋ ਕਰ ਰਹੇ ਸੀਗੇ ਉਸ ਚਿਹਰੇ ਨੂੰ ਉਹ ਸਪੇਸ ਦਿੱਤੀ, ਇੱਜ਼ਤ ਦਿੱਤੀ, ਨਾਲ ਜਿੰਨੇ ਵੀ ਆਪਣੇ ਕਾਰਜਕਰਤਾ ਨਾਲ ਇਮਾਨਦਾਰ ਲੋਕਾਂ ਦਾ ਸਾਥ ਦਿੱਤਾ ਔਰ ਸਭ ਤੋਂ ਵੱਡੀ ਗੱਲ ਇੱਕ ਫਰੀਡਮ ਦਿੱਤਾ ਕਿ ਜੋ ਕੰਮ ਤੁਸੀਂ ਕਰ ਰਹੇ ਹੋ ਉਹੀ ਕੰਮ ਅੱਗੇ ਹੋਰ ਕਰਨਾ ਵਧੀਆ। ਅੱਜ ਤੁਸੀਂ ਜ਼ਮੀਨ ਤੇ ਕਰ ਰਹੇ ਹੋ, ਆਓ ਇਸ ਸੰਗਠਨ ਨਾਲ ਜੁੜੋ, ਇਸ ਪਾਰਟੀ ਨਾਲ ਜੁੜੋ, ਇਹਨਾਂ ਦੇ ਵੀ ਕੈਡਰ ਨੂੰ ਹੋਰ ਮਜ਼ਬੂਤ ਕਰੋ ਔਰ ਆਲਰੇਡੀ ਮਜ਼ਬੂਤ ਹੈ, ਲੋਕਾਂ ਦੇ ਵਿੱਚ ਵਿਚਰੋ ਤਾਂ ਕਿ ਸੜਕ ਤੋਂ ਸੰਸਦ 'ਚ ਇਹਨਾਂ ਦੀ ਆਵਾਜ਼ ਚੁੱਕੋ ਜਾ ਕੇ।
ਬਹੁਜਨ ਸਮਾਜ ਪਾਰਟੀ ਬਾਬੂ ਕਾਂਸ਼ੀ ਰਾਮ ਜੀ ਨੇ ਬਣਾਈ ਆ, ਉਹਨਾਂ ਦੀ ਆਈਡੀਓਲੋਜੀ ਦੇ ਉੱਪਰ ਇਹ ਪਾਰਟੀ ਬਣੀ ਆ।
ਕਾਫੀ ਲੰਮਾ ਸਮਾਂ ਬਾਬੂ ਜੀ ਦਾ ਸੰਘਰਸ਼ ਆ, ਉਸ ਤੋਂ ਬਾਅਦ ਉਹਨਾਂ ਦੇ ਜਿਹੜੇ ਟਕਸਾਲੀ ਵਰਕਰ ਨੇ ਉਹਨਾਂ ਦਾ ਸੰਘਰਸ਼ ਆ, ਜੇ ਚੰਡੀਗੜ੍ਹ ਦਾ ਹੋਵੇ ਚਾਹੇ ਪੰਜਾਬ ਦਾ ਹੋਵੇ।
ਪੰਜਾਬ
ਪਰ ਡਾਕਟਰ ਰਿਤੂ ਅਚਾਨਕ ਬਹੁਜਨ ਸਮਾਜ ਪਾਰਟੀ ਦੇ ਵਿੱਚ ਆਉਂਦੇ ਨੇ, ਟਿਕਟ ਮਿਲ ਜਾਂਦੀ ਆ, ਕਿਤੇ ਕਿਸੇ ਟਕਸਾਲੀ ਵਰਕਰ ਦਾ ਹੱਕ ਤਾਂ ਨਹੀਂ ਖਾ ਗਏ?
ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ। ਮੈਨੂੰ ਇੱਥੇ ਦੇ ਲੋਕਾਂ ਨੇ ਹੀ ਬੁਲਾਇਆ। ਇੱਥੇ ਦੇ ਲੋਕ, ਜਦ ਮੇਰਾ ਸਰਵੇ ਹੋਇਆ ਤੇ ਉਹਨਾਂ ਨੇ ਦੇਖਿਆ ਕਿ ਕਿੰਨਾ ਕੁ ਹਰ ਹਰ ਚੀਜ਼ ਦੇਖਦੇ ਤੁਹਾਡੇ ਸਰਵੇ ਵਿੱਚ, ਲੋਕ ਕਿੰਨਾ ਜਾਣਦੇ ਨੇ, ਕਿ ਇੱਥੇ ਪਿਛੋਕੜ ਵੀ ਹੈਗਾ, ਲੋਕੀ ਹੈਗੇ, ਮੇਰਾ ਅੱਧਾ ਤੋਂ ਜ਼ਿਆਦਾ ਪਰਿਵਾਰ ਇੱਥੇ ਰਹਿੰਦਾ ਹੈ, ਹੈਨਾ। ਫਿਰ ਉਸ ਤੋਂ ਬਾਅਦ ਜੋ ਇੱਥੇ ਦੇ ਲੋਕੀ ਹੈਗੇ, ਚਾਹੇ ਪ੍ਰਭਾਰੀ ਹੋ ਗਏ, ਚਾਹੇ ਜ਼ਮੀਨੀ ਲੋਕ ਹੋ ਗਏ, ਉਹਨਾਂ ਨੇ ਆਪਸੀ ਸਹਿਮਤੀ ਨਾਲ ਸਾਰਿਆਂ ਨੇ ਕਿਹਾ ਕਿ ਹਾਂ, ਸਾਨੂੰ ਇਹ ਚਿਹਰਾ ਇੱਥੇ ਚਾਹੀਦਾ ਹੈਗਾ, ਪਲੀਜ਼ ਇਸ ਚਿਹਰੇ ਨੂੰ ਚੰਡੀਗੜ੍ਹ ਭੇਜੋ। ਜਦ ਮੇਰੇ ਚਿਹਰੇ ਦੀ ਗੱਲ, ਮੈਨੂੰ ਪਤਾ ਵੀ ਨਹੀਂ ਸੀਗਾ ਮੈਨੂੰ ਇੰਨਾ ਮਾਨ ਸਨਮਾਨ ਦੇਣਾ, ਮੈਨੂੰ ਪਤਾ ਵੀ ਨਹੀਂ ਸੀਗਾ, ਕਿਉਂਕਿ ਮੈਂ ਹਮੇਸ਼ਾ ਪੋਲੀਟੀਕਲੀ ਜਦ ਸੋਚਦੀ ਸੀਗੀ ਤੇ ਇੱਕ ਫੀਅਰ ਹੁੰਦਾ ਸੀਗਾ ਕਿ ਯਾਰ ਵਿਚਾਰਾਂ ਦੀ ਗੱਲ ਆ, ਵਿਚਾਰਾਂ ਦੇ ਨਾਲ ਕੰਪਰੋਮਾਈਜ਼ ਨਹੀਂ ਹੋਊਗਾ। ਜਿੱਥੇ ਉਹ ਵਿਚਾਰ ਮਿਲਣਗੇ politically as well as socially, ਉੱਥੇ ਜਾਣਾ ਹੈ। ਜਿੱਥੇ ਤੁਹਾਨੂੰ ਕੋਈ ਮਨੁੱਖੀ ਅਧਿਕਾਰਾਂ ਦੀ ਗੱਲ ਕਰਨ ਲਈ ਰੋਕੂਗਾ ਨਹੀਂ, ਗਰੀਬਾਂ ਦੇ ਹੱਕ ਮੰਗਣ ਲਈ, ਉਹਨਾਂ ਦੇ ਲਈ ਖੜਨ ਲਈ ਕੋਈ ਇਹ ਨਹੀਂ ਕਹੂਗਾ ਨਹੀਂ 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 ਨਹੀਂ, ਇਹ ਗਲਤ ਹੋ ਜਾਊਗਾ, ਇਹ ਤਾਂ ਪੋਲਿਟਿਕਸ ਵਿੱਚ ਇਦਾਂ ਨਹੀਂ ਕਰਨਾ, ਇਹ ਨਹੀਂ ਕਰਨਾ, ਇਹ ਨਹੀਂ ਕਹੂਗਾ। So that's why I choose this party.
ਅੱਛਾ ਰਿਤੂ, ਤੁਹਾਡੀ ਹਾਇਰ ਸਟੱਡੀਜ਼ ਨੇ ਜਿਹੜੀਆਂ ਉਹ ਦਿੱਲੀ ਦੇ ਨਾਲ ਸੰਬੰਧਿਤ ਨੇ, ਦਿੱਲੀ ਯੂਨੀਵਰਸਿਟੀ?
ਜੀ।
ਉੱਥੇ ਹੀ ਤੁਹਾਡੀ ਜੌਬ ਸੀ?
ਉੱਥੇ ਹੀ ਜੌਬ ਲੱਗੀ ਫਿਰ ਪੜ੍ਹ ਕੇ।
ਉੱਥੇ ਹੀ ਪੜ੍ਹ ਕੇ।
ਜੀ।
ਅੱਛਾ, ਲੋਕ ਐਦਾਂ ਨਹੀਂ ਕਹਿੰਦੇ ਕਿ ਦਿੱਲੀ ਦੀ ਪੜ੍ਹੀ ਲਿਖੀ ਕੁੜੀ, ਦਿੱਲੀ ਦੀ ਜੌਬ ਕਰਦੀ ਕੁੜੀ, ਤੁਹਾਡਾ ਪ੍ਰੋਟੈਸਟ ਵੀ ਉੱਥੇ ਹੀ ਰਹਿੰਦਾ ਜਦੋਂ ਤੁਸੀਂ ਆਪਣੇ ਹੱਕਾਂ ਦੇ ਲਈ ਬੋਲਦੇ ਹੋ, ਕਿ ਯਾਰ ਅਚਾਨਕ ਪੰਜਾਬ ਆ ਗਈ, ਇੰਨਾ ਪੰਜਾਬ ਦਾ ਮੋਹ ਇਹਨੂੰ, ਦਿੱਲੀ ਵਾਲੀ ਨੂੰ, ਇਹਨੂੰ ਕਿਵੇਂ ਜਾਗ ਪਿਆ?
ਉਹ ਤਾਂ ਮੈਂ ਕਹਿੰਦੀ ਆ ਬੜੇ ਹੀ ਨਸ਼ੁਕਰੇ ਲੋਕ ਹੋਣੇ, ਜੇ ਤੁਹਾਡੀ ਜ਼ਮੀਰ ਮਰੀ ਹੋਣੀ, ਜੇ ਤੁਹਾਨੂੰ ਆਪਣੀ ਹੋਮ ਗਰਾਊਂਡ ਦੇ ਲਈ ਪਿਆਰ ਨਹੀਂ ਹੋਵੇ, ਜੇ ਤੁਹਾਨੂੰ ਆਪਣੇ ਕਿਉਂ ਹੁਣ ਕਿਸਾਨੀ ਮੋਰਚੇ ਤੇ ਕਿਸਾਨ ਉੱਠ ਕੇ ਆਏ ਤੇ ਕਿਆ ਮੈਂ ਖੜੀ ਨਹੀਂ? ਕਿਉਂਕਿ ਮੇਰੇ ਪੰਜਾਬ ਦੀ ਗੱਲ ਸੀਗੀ, ਮੇਰੇ ਘਰ ਦੀ ਗੱਲ ਸੀਗੀ।
ਉਹ ਤਾਂ ਪੂਰੇ ਦੇਸ਼ ਦੀ ਗੱਲ ਸੀ।
That's what I'm saying, but ਮੈਂ ਆਪਣੇ ਘਰ ਦੀ ਗੱਲ ਕਰ ਰਹੀ ਹਾਂ। ਮੈਂ ਤਾਂ ਰਹੀ ਵੀ ਜ਼ਿਆਦਾਤਰ ਗਾਜ਼ੀਪੁਰ ਬਾਰਡਰ ਹਾਂ, ਕਿਉਂਕਿ ਉੱਥੋਂ ਯੂਪੀ ਦੇ ਕਿਸਾਨ ਸੀਗੇ। ਮੈਂ ਕਹਿ ਰਹੀ ਹਾਂ ਕਿ ਜਦੋਂ ਉਹ ਗੱਲ ਹੋਈ ਤੇ ਮੈਂ ਆਈ, ਸੀਏਏ ਐਨਆਰਸੀ ਦੀ ਗੱਲ ਸੀਗੀ, ਜਦ ਸੀਏਏ ਐਕਟ ਪਾਸ ਕਰ ਰਹੇ ਸੀਗੇ, ਤਾਂ ਕਿਆ ਮੈਂ ਉੱਥੇ ਨਹੀਂ ਖੜੀ? ਉਹਨਾਂ ਦੇ ਨਾਲ ਵੀ ਖੜੀ, ਹਮੇਸ਼ਾ ਖੜੀ, ਬੁਲੰਦ ਆਵਾਜ਼ ਬਣ ਕੇ ਖੜੀ। ਔਰ ਇਹ ਗੱਲ ਕਹਿ ਲਓ ਤੁਸੀਂ ਕਿ ਤੁਸੀਂ ਵਿਦੇਸ਼ ਵੀ ਚੱਲ ਜਾਓ ਨਾ, ਤੁਸੀਂ ਪੰਜਾਬ ਕਿੱਦਾਂ ਭੁੱਲ ਸਕਦੇ ਹੋ? ਪੰਜਾਬ ਨਹੀਂ ਭੁੱਲ ਸਕਦੇ ਜੀ।
ਗਾਜ਼ੀਪੁਰ ਬਾਰਡਰ ਦੀ ਗੱਲ ਕੀਤੀ ਹੈ ਕਿ ਮੈਂ ਗਾਜ਼ੀਪੁਰ ਬਾਰਡਰ ਖੜੀ ਆ, ਤੁਹਾਡਾ ਜ਼ਿਆਦਾਤਰ ਵਰਕ ਗਾਜ਼ੀਪੁਰ ਬਾਰਡਰ ਤੇ ਹੈਗਾ।
ਜੀ।
ਕਿਤੇ ਉੱਥੇ ਹੀ ਇਹ ਆਧਾਰ ਜਿਹੜਾ ਲਗਾਉਣਾ ਸ਼ੁਰੂ ਹੋ ਗਿਆ ਸੀ ਕਿ ਇਲੈਕਸ਼ਨਾਂ ਨੇ, BSP party ਆ ਵੀ ਚਲੋ ਟਿਕਟ ਲਵਾਂਗੇ ਇਹਨਾਂ ਤੋਂ, ਯੂਪੀ ਵਾਲਿਆਂ ਨਾਲ ਖੜਦੇ ਆ?
ਮੈਨੂੰ ਗਾਜ਼ੀਪੁਰ ਬਾਰਡਰ ਜਾਣ ਦੀ ਕੀ ਲੋੜ ਹੈ? ਹੈਂ, BSP party ਤੋਂ ਜੇ ਇਹੀ ਹੁੰਦਾ ਤੇ ਉਹ ਤਾਂ ਮੇਰੇ ਫਰੈਂਡਸ ਨੇ, ਅਸੀਂ ਨਾਲ ਕੰਮ ਕਰਦੇ ਨੇ, ਇੱਕ ਵਿਚਾਰ ਹੈ, ਅੰਬੇਡਕਰ ਦੀ ਵਿਚਾਰਧਾਰਾ ਹੈ ਅੰਬੇਡਕਰ ਸਾਹਿਬ ਦੀ, ਤੇ ਜਿੱਦ ਵੀ ਅੰਬੇਡਕਰ ਸਾਹਿਬ ਦੀ ਕੋਈ ਜਯੰਤੀ ਜਾਂ ਪ੍ਰੋਗਰਾਮ ਹੈ ਜਾਂ ਅੰਦੋਲਨ ਕਰ ਰਹੇ ਹਾਂ, ਹੱਕਾਂ ਲਈ ਲੜ ਰਹੇ ਹਾਂ, ਤੇ ਅਸੀਂ ਸਾਰੇ ਇਕੱਠੇ ਹੀ ਹਾਂ। ਹੁਣ ਮੇਰੇ ਮੋਰਚੇ ਤੇ ਰਿਪਰੈਜ਼ੈਂਟੇਸ਼ਨ, ਮੇਰਾ ਸਾਥ ਪੂਰੀ BSP ਦੀ ਟੀਮ ਨੇ ਦਿੱਤਾ ਆ ਕੇ, ਜੋ ਮੈਂ ਦਿੱਲੀ ਧਰਨਾ ਲਾਇਆ ਸੀਗਾ। ਤੇ ਇਦਾਂ ਦੀ ਤਾਂ ਕੋਈ ਗੱਲ ਨਹੀਂ ਹੈਗੀ ਕਿ ਅਸੀਂ ਯੂਪੀ ਵਾਲੇ ਇਸ ਕਰਕੇ ਰੁਖ ਕੀਤਾ, ਕਿਉਂਕਿ ਜਿਸ ਯੂਨੀਵਰਸਿਟੀ 'ਚ ਮੈਂ ਪੜ੍ਹ ਰਹੀ ਹਾਂ ਮਲਟੀਕਲਚਰਲ ਯੂਨੀਵਰਸਿਟੀ ਹੈ, ਹਰ ਥਾਂ ਦਾ ਬੱਚਾ, ਪੂਰੇ ਭਾਰਤ ਦੇ ਬੱਚੇ ਉੱਥੇ ਆਉਂਦੇ, ਤੇ ਮੈਨੂੰ ਇੰਨੀ ਦੂਰ ਜਾਣ ਦੀ ਲੋੜ ਨਹੀਂ ਹੈਗੀ ਹੈ। ਔਰ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਰਾਹੀਂ ਤੁਹਾਡਾ ਮੈਸੇਜ ਹਰ ਜਗ੍ਹਾ ਪਹੁੰਚਦਾ।
ਚੰਡੀਗੜ੍ਹ ਜਿਸ ਦਿਨ ਤੋਂ ਹੋਂਦ ਦੇ ਵਿੱਚ ਆਇਆ, ਉਸੇ ਦਿਨ ਤੋਂ ਪੰਜਾਬ ਵਰਸਸ ਹਰਿਆਣਾ ਦੇ ਵਿੱਚ ਇੱਕ ਜੰਗ ਚੱਲੀ ਹੋਈ ਆ। ਹਰਿਆਣਾ ਕਹਿ ਰਿਹਾ ਕਿ ਚੰਡੀਗੜ੍ਹ ਦੇ ਉੱਪਰ ਸਾਡਾ ਹੱਕ ਆ, ਪੰਜਾਬ ਕਹਿ ਰਿਹਾ ਕਿ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ ਇਹ ਸ਼ਹਿਰ ਜਿਹੜਾ ਉਹ ਸਾਡਾ। ਡਾਕਟਰ ਰੀਤੂ ਦਾ ਕੀ ਸਟੈਂਡ ਆ?
ਮੇਰਾ ਸਟੈਂਡ ਇਹ ਹੈ ਕਿ ਦੇਖੋ, ਹਰਿਆਣਾ ਵੀ ਆਪਣਾ, ਪੰਜਾਬ ਵੀ ਆਪਣਾ, ਚੰਡੀਗੜ੍ਹ ਵੀ ਆਪਣਾ।
ਕਿਸ ਦਾ, ਹਰਿਆਣੇ ਦਾ ਜਾਂ ਪੰਜਾਬ ਦਾ?
ਮੈਂ ਉੱਤੇ ਆ ਰਹੀ ਹਾਂ, ਆਪਣਾ ਹੈ ਨਾ, ਲੇਕਿਨ ਮੇਰੇ ਦਿਲੋਂ ਔਰ ਜੋ ਲੋਕਾਂ ਦੇ ਵਿੱਚ ਮੈਂ ਵਿਚਰੀ ਹਾਂ, ਮੈਂ ਆਪਣੀ ਇੰਡੀਵਿਜੂਅਲ ਸਟੇਟਮੈਂਟ ਨਹੀਂ ਦੇ ਰਹੀ। ਇੱਥੇ ਦੇ ਲੋਕਾਂ ਨਾਲ ਜਦ ਤੁਸੀਂ ਗੱਲ ਕਰੋ ਨਾ, ਜਿੱਦਾਂ ਮੈਂ ਕਲੋਨੀਆਂ 'ਚ ਮੈਂ ਗਰੀਬਾਂ ਦੀ ਗੱਲ ਕਰ ਰਹੀ, ਮੈਂ ਹਾਲੀ ਸੈਕਟਰਾਂ 'ਚ ਨਹੀਂ ਗਈ, ਮੈਂ ਗਰੀਬਾਂ ਦੀ ਗੱਲ ਕਰ ਰਹੀ ਹਾਂ। ਉਹ ਹੀ ਕਹਿੰਦੇ ਜੀ ਅਸੀਂ ਤਾਂ ਪੰਜਾਬ ਦੇ ਨਾਲ ਲੜਨਾ। ਹਾਂਜੀ, ਅਸੀਂ ਤਾਂ ਚਾਹੁੰਦੇ ਕਿ ਸਾਡੇ ਬੱਚੇ ਕੁਝ ਕਰਨ ਤੇ ਉਹ ਆਪਸ 'ਚ ਇਹ ਹੋਏ ਪਿਆਰ। ਅਸੀਂ ਸਾਡਾ ਚੰਡੀਗੜ੍ਹ ਤੇ ਅਸੀਂ ਪੰਜਾਬ ਤੋਂ ਅਲੱਗ ਦੇਖਦੇ ਹੀ ਨਹੀਂ। ਮੇਰੇ ਵੀ ਦਿਮਾਗ 'ਚ ਹਮੇਸ਼ਾ ਇਹੀ ਚੀਜ਼ ਰਹਿੰਦੀ ਹੈ, ਤੇ ਉਹ ਤਾਂ ਆਪਣੇ ਆਪ ਨੂੰ ਅੱਡ ਦੇਖਦੇ ਨਹੀਂ ਪੰਜਾਬ ਤੋਂ। ਤੇ ਇਹ ਸਰਕਾਰਾਂ ਥੋੜੀ ਡਿਸਾਈਡ ਕਰਨਗੀਆਂ ਕੌਣ ਕਿਹਦਾ ਹਿੱਸਾ ਹੋਵੇ, ਤੇ ਲੋਕ ਡਿਸਾਈਡ ਕਰਨਗੇ।
ਮਾਇਆਵਤੀ ਜੀ ਦੇ ਸਾਹਮਣੇ ਸਟੈਂਡ ਸਪਸ਼ਟ ਕੀਤਾ? ਮਾਇਆਵਤੀ ਜੀ ਦਾ ਕੀ ਸਟੈਂਡ ਆ ਚੰਡੀਗੜ੍ਹ ਦਾ ਕਿ ਚੰਡੀਗੜ੍ਹ ਪੰਜਾਬ ਦਾ?
ਕਿਸ ਚੀਜ਼ ਦਾ? ਕਿਸ ਚੀਜ਼ ਦਾ?
ਕਿਉਂਕਿ ਨੈਸ਼ਨਲ ਲੈਵਲ ਤੇ ਤੁਹਾਡੇ ਵੱਡੇ ਲੀਡਰ ਮਾਇਆਵਤੀ ਜੀ ਨੇ।
ਮੇਰੀ ਭੈਣ ਜੀ ਨਾਲ ਦੇਖੀਏ, ਮੇਰੀ ਭੈਣ ਜੀ ਨਾਲ ਇਸ ਬਾਰੇ ਕੋਈ ਗੱਲ ਨਹੀਂ ਹੋਈ, ਬਟ ਡੈਫੀਨੇਟਲੀ ਜਦ ਪਾਰਟੀ 'ਚ ਇਸ ਬਾਰੇ ਦੀ ਗੱਲ ਹੋਊਗੀ, ਮੈਂ ਤੁਹਾਨੂੰ ਮੀਡੀਆ 'ਚ ਦੱਸੂੰਗੀ ਕਿ ਕੀ ਗੱਲ ਹੋਈ। ਮੈਂ ਸ਼ੇਅਰ ਕਰੂੰਗੀ ਭੈਣ ਜੀ ਨਾਲ ਔਰ ਸੀਨੀਅਰ ਲੀਡਰਸ ਨਾਲ ਕਿ ਇੱਦਾਂ ਦੀ ਗੱਲਾਂ ਪੰਜਾਬ 'ਚ ਜਦੋਂ ਅਸੀਂ ਵਿਚਰੇ ਹਾਂ ਚੰਡੀਗੜ੍ਹ 'ਚ ਲੋਕਾਂ ਨਾਲ, ਤੇ ਇਹੋ ਜਿਹੇ ਫੀਡਬੈਕਸ ਆ ਰਹੇ ਨੇ ਔਰ ਇਹੋ ਜਿਹਾ ਲੋਕਾਂ ਨੇ ਕਿਹਾ, ਔਰ ਮੀਡੀਆ ਇਹ ਗੱਲ ਪੁੱਛਦੀ ਹੈ। ਜੋ ਵੀ ਪਾਰਟੀ ਦਾ ਡਿਸੀਜਨ ਹੋਊਗਾ ਤੁਹਾਡੇ ਵਿੱਚ ਰੱਖਿਆ ਜਾਊਗਾ।
ਜੇਕਰ ਵਿਚਾਰ ਅਲੱਗ-ਅਲੱਗ ਹੋਏ ਮਾਇਆਵਤੀ ਜੀ ਦੇ ਆ ਡਾਕਟਰ ਰੀਤੂ ਦੇ?
ਮਨੁੱਖਤਾ ਦੇ ਵਿਚਾਰ ਹੁੰਦੇ, ਮਾਇਆਵਤੀ ਦੇ ਵਿਚਾਰ ਕਦੀ ਅਲੱਗ ਨਹੀਂ ਹੋ ਸਕਦੇ। ਮਾਇਆਵਤੀ ਜੀ ਉਹ ਨਾਰੀਵਾਦ ਦਾ ਐਡਾ ਵੱਡਾ ਭਾਰਤ 'ਚ ਚਿਹਰਾ ਨਹੀਂ ਹੈ ਨਾ, ਜਦ ਸੜਕ ਨਹੀਂ ਸੀਗੀ ਨਾ, ਤੇ ਇਹ ਬੀਬੀ ਸੜਕ ਤੇ ਸੀਗੀ ਇੱਕ ਇਕੱਲੀ। ਜਦ ਲੋਕਾਂ ਦੀਆਂ ਬੱਚੀਆਂ ਘਰੋਂ ਬਾਹਰ ਨਹੀਂ ਨਿਕਲਦੀ ਸੀਗੀਆਂ ਨਾ, ਇਹਨਾਂ ਨੇ ਸੜਕਾਂ ਤੇ ਲੜਾਈ ਲੜੀ। ਔਰ ਐਸੇ ਟਾਈਮ ਜਦ ਮਨੂਵਾਦੀਆਂ ਦਾ ਇੱਕਦਮ ਇਹੋ ਜਿਹਾ ਤੰਤਰ ਸੀਗਾ ਕਿ ਗਰੀਬਾਂ ਨਾਲ ਧੱਕੇ, ਹਰ ਮਜ਼ਲੂਮ ਨਾਲ ਧੱਕੇ, SC ST OBC minority ਜੋ ਇੱਕ ਗਰੀਬ ਤਬਕਾ, ਉਹਨਾਂ ਨੂੰ ਤੇ ਖੜੇ ਨਹੀਂ ਹੋਣ ਦਿੱਤਾ ਜਾਂਦਾ ਸੀਗਾ।
ਅੱਛਾ ਜੀ, ਤੁਸੀਂ ਆਪਣੀ
ਤੇ ਜੀ, ਉਹੀ ਮੈਂ ਕਹਿ ਰਹੀ, ਤੇ ਉਸ ਗਰੀਬ ਸਮਾਜ ਦੀ ਬੱਚੀ ਜਦ ਇੰਨੀ ਵੱਡੀ ਵਿਚਾਰਧਾਰਾ ਲੈ ਕੇ ਮਨੁੱਖਤਾ ਦੇ ਉੱਪਰ ਗਈ, ਔਰ ਤੁਸੀਂ ਸੋਚ ਵੀ ਨਹੀਂ ਸਕਦੇ, ਇਹ ਵਿਚਾਰ ਕਦੀ ਅੱਡ ਨਹੀਂ ਹੋ ਸਕਦੇ, ਕਿਉਂਕਿ ਮਾਨਯਵਰ ਕਾਂਸ਼ੀ ਰਾਮ ਜੀ ਨੇ ਕਿਹਾ ਸੀਗਾ, ਉਹਨਾਂ ਨੂੰ ਪੁੱਛਿਆ ਪ੍ਰੈਸ ਨੇ ਕਿ ਮੈਨੀਫੈਸਟੋ ਦੱਸੋ, ਤੁਸੀਂ ਚੋਣ ਲੜਨ ਚੱਲੇ ਹੋ, ਕੀ ਆ? ਤਾਂ ਉਹਨਾਂ ਨੇ ਕਿਹਾ ਸੀ ਮੇਰਾ ਮੈਨੀਫੈਸਟੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੇ, ਉਹੀ ਮੈਨੀਫੈਸਟੋ। ਹਾਂ ਹਾਂਜੀ,
ਮੈਂ ਇਸੇ ਗੱਲ ਤੇ ਆਉਣਾ, ਕਿਉਂਕਿ ਸਾਹਿਬ ਕਾਂਸੀ ਰਾਮ ਜੀ ਨੇ ਬਿਲਕੁਲ ਇਹ ਮੀਡੀਆ ਦੇ ਵਿੱਚ ਬਿਆਨ ਦਿੱਤਾ ਸੀ ਕਿ ਮੈਂ ਆਪਣਾ ਮੈਨੀਫੈਸਟੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿੰਨੀ ਸਾਡੀ ਸ਼ਰਧਾ ਹੈਗੀ ਹੈ ਜਾਂ ਅਸੀਂ ਨੇ ਉਹਨਾਂ ਨੂੰ ਸਮਝਣ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਆ, ਉਸ ਦੇ ਵਿੱਚ ਜਾਤ ਪਾਤ ਨੂੰ ਬਿਲਕੁਲ ਖਤਮ ਕੀਤਾ ਗਿਆ ਕਿ ਜਾਤ ਪਾਤ ਨਹੀਂ। ਪਰ ਤੁਹਾਡੇ ਵਿਰੋਧੀ ਕਹਿੰਦੇ ਨੇ ਤਾਂ ਪਾਰਟੀ ਦਾ ਆਧਾਰ ਹੀ ਜਾਤ ਪਾਤ ਆ, ਕਹਿੰਦੇ ਜਾਤ ਪਾਤ ਨੂੰ ਲੈ ਕੇ ਜਿਹੜਾ ਮੁੱਦੇ ਚੱਕਦੇ ਨੇ ਇਹ।
ਇਹੀ ਤਾਂ ਉਹਨਾਂ ਨੂੰ ਸਮਝਣ ਤਾਂ ਅੱਛੀ ਗੱਲ ਹੈ ਨਾ। ਪਹਿਲੀ ਗੱਲ ਹੈ ਕਿ ਜਾਤ ਪਾਤ ਦਾ ਆਧਾਰ ਨਹੀਂ ਹੈ। ਬੜਾ ਬੜਾ ਦੁੱਖ ਲੱਗਦਾ ਇਹ ਗੱਲ ਸੁਣ ਕੇ ਕਿ ਜਦ ਅੰਬੇਡਕਰ ਜੀ ਆਏ ਨਾ, ਤੇ ਅੰਬੇਡਕਰ ਜੀ ਨੂੰ ਸਿਰਫ ਦਲਿਤਾਂ ਦਾ ਨੇਤਾ ਕਹਿ ਦਿੱਤਾ, ਕਿਉਂਕਿ ਉਹ ਉਸ ਸਮਾਜ ਚੋਂ ਸੀਗੇ। ਲੇਕਿਨ ਕਿਆ ਉਹਨਾਂ ਨੇ ਦੂਜਿਆਂ ਲਈ ਕੁਝ ਨਹੀਂ ਕੀਤਾ? ਕਿਆ ਸੰਵਿਧਾਨ 'ਚ ਉਹਨਾਂ ਨੇ ਖਾਲੀ ਗਰੀਬਾਂ ਲਈ ਹੱਕ ਲਿਖੇ? ਕਿਆ ਜਿਹੜੇ ਸਪੈਸ਼ਲੀ ਹਿੰਦੂ ਕੋਡ ਬਿੱਲ ਉਹਨਾਂ ਨੇ ਸਭ ਕੁਝ ਕੁਰਬਾਨ ਕਰਕੇ ਆਪਣਾ ਮੰਤਰੀ ਪਦ ਵੀ ਤਿਆਗ ਕਰਤਾ ਲੈ ਕੇ ਆਏ, ਤਾਂ ਖਾਲੀ ਕਿਆ ਗਰੀਬਾਂ ਦੀ, ਦਲਿਤਾਂ ਦੀ ਬੀਬੀਆਂ ਨੂੰ ਅਧਿਕਾਰ ਮਿਲੇ? ਓਵਰਆਲ ਜਨਰਲ ਸਾਰਿਆਂ ਲਈ, ਬੈਕਵਰਡ ਸਮਾਜ ਦੀ ਗੱਲ ਕਰ ਲਓ ਤੇ ਉਹਨਾਂ ਦਾ ਰਿਪਰੈਜ਼ੈਂਟੇਸ਼ਨ, ਰਿਜ਼ਰਵੇਸ਼ਨ ਇਨਸ਼ੋਰ ਬਾਬਾ ਸਾਹਿਬ ਨੇ ਕੀਤਾ, ਡਾਕਟਰ ਅੰਬੇਡਕਰ ਨੇ ਲਿਖ ਕੇ ਸੰਵਿਧਾਨ 'ਚ। ਅਸੀਂ ਪੜ੍ਹਿਆ ਨਹੀਂ। ਕੀ ਹੋਇਆ ਨਾ, ਸਾਡੇ ਵਿੱਚ ਜਿਹੜੇ ਗੱਦਾਰ ਸੀਗੇ ਨਾ ਉਸ ਟਾਈਮ 'ਚ, ਜਿਹੜੇ ਸਰਕਾਰਾਂ ਚਲਾ ਲਏ ਸੀਗੇ ਬੇਈਮਾਨ ਲੋਕ, ਉਹਨਾਂ ਨੇ ਜੋ ਵੀ ਹੋ ਗਏ, ਹੁਣ ਤੁਹਾਨੂੰ ਸਾਰਿਆਂ ਦਾ ਪਤਾ ਕਿਉਂ ਕਿਸੇ ਦੇ ਨਾਮ ਲੈ ਕੇ ਉਹਨਾਂ ਨੂੰ ਪਬਲਿਸਿਟੀ ਦੇਵਾਂ, ਕਿਉਂਕਿ ਥੋੜੀ ਜਿਹੀ ਪਪੂਲਰ ਹੈਗੀ ਮੈਂ, ਪਬਲਿਸਿਟੀ ਬਹੁਤ ਮਿਲ ਜਾਂਦੀ ਹੈ।
ਕੌਣ?
ਤੇ ਜਿਹੜੇ ਬੇਈਮਾਨ ਲੋਕ ਸੀਗੇ ਨਾ, ਉਹਨਾਂ ਨੇ ਨਾ ਇਹ ਦੇਖਿਆ ਕਿ ਇੱਥੇ ਸਟਰੈਂਥ ਜ਼ਿਆਦਾ ਹੈ, ਇਹਨਾਂ ਨੂੰ ਤੋੜੀਏ ਕਿੱਦਾਂ? ਇਹ ਤਾਂ ਅੰਬੇਦਕਰਵਾਦੀ, ਐਸਸੀ, ਬੀਸੀ, ਮਿਨੋਰਟੀਜ਼ ਮਿਲ ਕੇ ਇੱਕ ਹੋ ਗਏ, ਇਹ ਤਾਂ ਵੱਡਾ ਧੜ ਬਣ ਗਿਆ। 88% ਜੋ ਅੱਜ ਹੋ ਗਿਆ, ਅੱਜ ਦੇ ਸੈਂਸਸ ਦੇ ਹਿਸਾਬ ਨਾਲ, ਉਸ ਟਾਈਮ 85%। ਇਹਨਾਂ ਨੂੰ ਕਿੱਦਾਂ ਤੋੜਨਾ? ਇਹਨਾਂ ਨੂੰ ਤੋੜਨ ਲਈ ਅੰਬੇਦਕਰ ਨੂੰ ਖਾਲੀ ਦਲਿਤ ਦੇ ਨਾਲ ਕਹਿ ਦਿਓ, ਇਹਨਾਂ ਨੂੰ ਤੋੜਨ ਲਈ BSP ਨੂੰ ਖਾਲੀ ਗਰੀਬਾਂ ਦਲਿਤਾਂ ਦੀ ਪਾਰਟੀ ਦੱਸ ਦਿਓ। ਔਰ ਮੈਨੂੰ ਇੱਕ ਗੱਲ ਦੱਸੋ, ਅੱਜ ਭੈਣ ਜੀ ਦਾ ਨਾਰਾ ਕੀ ਹੈ? ਸਰਵਜਨ ਸੁਖਾਏ ਸਰਵਜਨ ਹਿਤਾਏ। ਯੂਪੀ ਦੇ ਵਿੱਚ ਅੱਜ BSP party ਨੇ 15 ਬ੍ਰਾਹਮਣ ਸਮਾਜ ਦੇ ਲੋਕਾਂ ਨੂੰ ਟਿਕਟ ਦਿੱਤੀ ਹੈ। ਦੱਸੋ ਕਿਹੜੀ ਪਾਰਟੀ ਨੇ ਦਿੱਤੀ ਹੈ ਹੋਰ 15 ਬ੍ਰਾਹਮਣ ਸਮਾਜ ਦੇ ਲੋਕਾਂ ਨੂੰ? ਹੁਣ ਮੈਂ ਦੱਸਦੀ ਹਾਂ ਕਿਉਂ।
ਧਰਮ ਔਰ ਜ਼ਾਤ ਪਾਤ ਤਾਂ ਫਿਰ ਇੱਥੇ ਵੀ ਕਰਕੇ ਨਾ, ਤੁਸੀਂ ਖੁਦ ਕਹਿ ਰਹੇ ਹੋ ਕਿ 15 ਬ੍ਰਾਹਮਣ ਜਾਤੀ ਦੇ ਲੋਕਾਂ ਨੂੰ ਜਿਹੜਾ
ਹੈਗਾ ਹੀ ਨਹੀਂ। ਕਿਉਂ ਕਹਿ ਰਹੀ ਹਾਂ? ਤੁਹਾਡੀ ਸਟੇਟਮੈਂਟ ਸਪੈਸੀਫਾਈ ਕਰਨ ਲਈ। ਅੱਗੇ ਤੁਸੀਂ ਪੂਰੀ ਗੱਲ ਸੁਣੀ ਨਹੀਂ। ਫਿਰ ਜਿਸ ਜਗ੍ਹਾ ਏਰੀਆ 'ਚ ਮੁਸਲਿਮ ਪੋਪੂਲੇਸ਼ਨ ਜ਼ਿਆਦਾ ਸੀਗੀ, ਉਹਨਾਂ ਦਾ ਨੇਤਾ ਨੂੰ ਉੱਥੇ ਟਿਕਟ ਦਿੱਤੀ ਕਿ ਇਹ ਇੱਥੇ ਭਲਾ ਕਰੂਗਾ। ਜਿੱਥੇ ਦਲਿਤ ਬਹਾਲ ਏਰੀਆ ਹੈ, ਉੱਥੇ ਉਹਨਾਂ ਦੇ ਨੇਤਾ, ਤਾਂ ਕਿ ਤੁਸੀਂ ਜਦ ਇਹਨਾਂ ਦਾ ਵੋਟ ਲੈ ਕੇ ਜਾਓਗੇ ਨਾ ਅੰਦਰ, ਗੱਦਾਰੀ ਨਹੀਂ ਕਰੋਗੇ, ਇਹਨਾਂ ਦੇ ਹੱਕਾਂ ਲਈ ਬੋਲੋਗੇ ਅੰਦਰ ਜਾ ਕੇ ਪਾਰਲੀਮੈਂਟ 'ਚ। ਉਹ ਇਹ ਨਹੀਂ ਕਿ ਤੁਹਾਨੂੰ ਕਿਸੇ ਹੋਰ ਨੇ ਵੋਟਾਂ ਦਿੱਤੀਆਂ ਤੇ ਤੁਹਾਡਾ ਸਮਾਜ ਪਿੱਛੇ ਧੱਕੇ ਖਾ ਰਿਹਾ। ਸੋ ਇਹ ਜੋ ਇੱਕ ਉਹਨਾਂ ਨੇ ਡਾਈਵਰਸਿਟੀ ਕ੍ਰੀਏਟ ਕੀਤੀ ਹੈ, ਫਿਰ ਵੀ ਜਿਹੜੇ ਲੋਕ ਕਹਿੰਦੇ ਨੇ, ਇੱਕ ਲੈਂਸ ਤੋਂ ਦੇਖ ਰਹੇ ਨੇ, ਇਹ ਤਾਂ ਦਲਿਤਾਂ ਦੀ ਪਾਰਟੀ ਹੈ, ਇਹ ਤਾਂ ਉਹਨਾਂ ਦੀ ਪਾਰਟੀ ਹੈ ਜਿਨ੍ਹਾਂ ਨੇ ਆਪਣੇ ਅਧਿਕਾਰਾਂ ਲਈ ਬੋਲਿਆ। ਨਹੀਂ, ਉਹਨਾਂ ਦੀ ਮਜਬੂਰੀ ਸੀਗੀ ਜਿਨ੍ਹਾਂ ਦੇ ਨਾਲ ਸਦੀਆਂ ਤੋਂ। ਇਹ ਬਹੁਤ ਇੰਪੋਰਟੈਂਟ ਗੱਲ ਹੈ, ਮੈਂ ਚਾਹੁੰਦੀ ਹਾਂ ਤੁਹਾਡੇ ਚੈਨਲ ਦੇ ਰਾਹੀਂ ਮੈਸੇਜ ਆਏ।
ਜੀ ਜੀ ਜ਼ਰੂਰ, ਤੁਸੀਂ ਬਿਲਕੁਲ।
ਸੋਚੋ, ਜਿਨ੍ਹਾਂ ਨੂੰ ਸੋਸ਼ਲੀ ਇਕਨੋਮਿਕਲੀ ਜਿਨ੍ਹਾਂ ਦਾ ਹੱਕ ਖੋਹ ਲਿਆ, ਜੋ ਸਦੀਆਂ ਤੋਂ ਬੈਕਵਰਡ ਰਹਿ ਗਏ, ਪਿੱਛੇ ਰਹਿ ਗਏ, ਕਿਆ ਉਹਨਾਂ ਦੇ ਹੱਕਾਂ ਲਈ ਲੜਨ ਵਾਲੀ ਪਾਰਟੀ ਸੀਗੀ? ਕਿਆ ਕਾਂਗਰਸ ਨੇ 77 ਸਾਲ ਆਜ਼ਾਦ ਹੋਏ ਹੋ ਗਏ, ਉਹਨਾਂ ਨੂੰ ਉਹਨਾਂ ਦਾ ਅਧਿਕਾਰ ਦਿੱਤਾ, ਉਹਨਾਂ ਦੇ ਨਾਲ ਖੜੀ, ਉਹਨਾਂ ਦੇ ਬੱਚਿਆਂ ਲਈ ਲੜੀ? ਨਹੀਂ। ਆਲਟਰਨੇਟਿਵ ਕਿਉਂ ਪੈਦਾ ਹੋਇਆ? ਕਿਆ ਬੀਜੇਪੀ ਲੜੀ? ਬੀਜੇਪੀ ਨੇ ਤਾਂ ਉਲਟਾ ਉਹਨਾਂ ਨੂੰ ਹੋਰ ਮਾਰਤਾ। ਬੀਜੇਪੀ ਨੇ ਤੇ ਜੋ ਉਹਨਾਂ ਦੇ ਨਾਲ ਜਾਤੀਗਤ ਵਿਤਕਰੇ ਤੇ ਜੋ ਉਹਨਾਂ ਨੂੰ ਗਾਲਾਂ ਕੱਢਦੇ ਸੀਗੇ ਲੋਕੀ, ਗੰਦੀ ਗੰਦੀ ਜਾਤੀ ਸੂਚਕ ਗਾਲਾਂ ਦਿੰਦੇ ਸੀਗੇ, ਉਹ ਜਿਹੜਾ ਇੱਕ ਐਕਟ ਅੰਬੇਦਕਰ ਨੇ ਬਣਾਇਆ ਸੀਗਾ ਕਿ ਜੇ ਤੁਹਾਡੇ ਨਾਲ ਕੋਈ ਇਹੋ ਜਿਹਾ ਟੌਰਚਰ ਕਰੇ, ਉਹਨੂੰ ਜੇਲ੍ਹ ਹੋ ਸਕਦੀ, ਉਹ SC ST act ਵੀ ਖਤਮ ਕਰਨ ਦੀ ਕੋਸ਼ਿਸ਼ ਕੀਤੀ 2 ਅਪ੍ਰੈਲ 2018 ਨੂੰ, ਜਦ ਇਹ ਭਾਰਤ ਦੇ ਵਿੱਚ ਭਾਰਤ ਬੰਦ ਹੋਇਆ ਸੀ, ਅੰਦੋਲਨ ਹੋਇਆ ਸੀਗਾ। So these are the issues. ਆਹ ਪਾਰਟੀ ਦਾ ਜਿਹੜਾ ਜਨਮ ਹੋਇਆ ਨਾ, ਵਿਚਾਰਾਂ ਤੇ ਹੋਇਆ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਦੀ ਆਈਡੀਓਲੋਜੀ ਤੇ ਕੰਮ ਕਰਦੀ ਹੈ ਕਿ ਭਾਈ ਬਹੁਤ ਸਹਿ ਲਿਆ, ਸਾਡਾ ਮੱਥਾ ਜਿੱਥੇ ਝੁਕੇਗਾ, ਸਾਡੇ ਹੱਕ ਦੀ ਜੋ ਗੱਲ ਕਰਦਾ ਹੈ, ਵਿਤਕਰਾ ਜੋ ਨਹੀਂ ਕਰਦਾ, ਉਹ ਇਹ ਸਿਧਾਂਤ ਹੈ ਗੁਰੂਆਂ ਦਾ।
ਮਾਇਆਵਤੀ ਜੀ ਦੀ ਤੁਸੀਂ ਨੇ ਗੱਲ ਕੀਤੀ ਹੈ ਕਿ ਉਹਨਾਂ ਨੇ ਗਰੀਬ ਲੋਕਾਂ ਦੇ ਹੱਕਾਂ ਦੀ ਗੱਲ ਕੀਤੀ ਹੈ, ਉਹਨਾਂ ਦੀ ਵਜ੍ਹਾ ਦੇ ਨਾਲ ਯੂਪੀ ਦੇ ਵਿੱਚ ਲੜਕੀਆਂ ਜਿਹੜੀਆਂ ਨੇ ਉਹ ਖੁੱਲ੍ਹੇਆਮ ਜਿਹੜੀਆਂ ਨੇ ਘੁੰਮ ਸਕਦੀਆਂ ਨੇ। ਪਰ ਵਿਰੋਧੀ ਕਹਿੰਦੇ ਨੇ, ਕਹਿੰਦੇ ਮਾਇਆਵਤੀ ਜੀ ਨੇ ਯੂਪੀ ਦੇ ਵਿੱਚ ਕੀ ਜੇਕਰ ਇੰਨਾ ਕੁਝ ਕੀਤਾ ਹੁੰਦਾ ਤਾਂ ਸਰਕਾਰ ਤੋਂ ਦੂਰ ਕਿਉਂ ਹੁੰਦੇ? ਦੂਜੀ ਗੱਲ ਕਹਿੰਦੇ ਉਹਨਾਂ ਨੇ ਤਾਂ ਸਿਰਫ ਵੱਡੇ ਵੱਡੇ ਹਾਥੀ ਬਣਾਏ ਨੇ ਜੀ, ਆਪਣੇ ਜਿਹੜੇ ਵੱਡੇ ਵੱਡੇ ਨੇ ਆਪਣੇ ਸਟੈਚੂ ਜਿਹੜੇ ਨੇ ਬਣਾਏ ਨੇ, ਹੋਰ ਤਾਂ ਕੀਤਾ ਹੀ ਕਹਿੰਦੇ ਕੁਝ ਨਹੀਂ।
ਬਹੁਤ ਵਧੀਆ ਕੀਤਾ, ਹਾਥੀ ਬਣਾਏ, ਸਟੈਚੂ ਬਣਾਏ। ਸਟੈਚੂ ਉਸ ਦੌਰ ਤੇ ਬਣਾਏ ਜਦ ਰਾਜ ਸੀਗਾ, ਸਟੈਚੂ ਉਸ ਦੌਰ ਤੇ ਬਣਾਏ, ਆਪਣੀ ਆਈਡੈਂਟੀਟੀ ਨੂੰ ਅਸਰਟ ਕਰਨ ਲਈ ਇੱਕ ਸਿੰਬਲ ਕ੍ਰੀਏਟ ਕਰਤਾ। ਔਰ ਸੁਣ ਸੁਣੋ, ਮਾਇਆਵਤੀ ਜੀ ਨੇ ਜਿੰਨੇ ਸਕੂਲ ਬਣਾਏ ਨਾ, ਇੱਕ ਵੀ ਸਰਕਾਰ ਦਾ ਰਿਕਾਰਡ ਦੱਸ ਦਿਓ ਜੇ ਇੰਨੇ ਸਕੂਲ ਕਿਸੇ ਨੇ ਬਣਾਏ।
ਸਕੂਲ ਨਹੀਂ ਸੀ ਬਣ ਸਕਦੇ ਆਪਣੀ ਆਇਡੈਂਟੀਟੀ ਦਿਖਾਉਣ ਦੇ ਲਈ?
ਮਾਇਆਵਤੀ ਜੀ ਨੇ ਕਾਲਜਸ ਬਣਾਏ। ਮਾਇਆਵਤੀ ਜੀ ਨੇ ਗਰੀਬਾਂ ਲਈ, ਜਿਹੜੇ ਬੈਕਵਰਡ ਕਮਿਊਨਿਟੀ ਹੈ, ਜਿਹੜਾ ਐਸਸੀ ਦਲਿਤ ਸਮਾਜ ਹੈ, ਉਹਨਾਂ ਲਈ ਪ੍ਰਾਈਵੇਟ ਸੈਕਟਰਾਂ 'ਚ ਵੀ ਰਿਜ਼ਰਵੇਸ਼ਨ ਇਨਸ਼ੋਰ ਕੀਤਾ ਕਿ ਇਹ ਵੀ ਵਧੀਆ ਪੜ੍ਹਾਈ ਕਰ ਸਕਣ। ਉਹਨਾਂ ਨੇ ਬੀਬੀਆਂ ਕਿਉਂ ਸੇਫ ਫਿਰਦੀਆਂ ਸੀਗੀਆਂ? ਕਿਉਂਕਿ ਰਾਜਾ ਭਈਆ ਜੇ ਵਰਗੇ ਗੁੰਡਿਆਂ ਨੂੰ ਨਾ ਜੇਲ੍ਹ ਦੀ ਸਲਾਖਾਂ 'ਚ ਪਾਇਆ ਪਿੱਛੇ।
ਉਹਨਾਂ ਨੇ ਇੰਨਾ ਸੇਫ ਐਨਵਾਇਰਮੈਂਟ ਕ੍ਰੀਏਟ ਕਰਤਾ। ਹੁਣ ਵਿਰੋਧੀ ਕੁਝ तो कहेंगे, लोगों का काम है ਕਹਿਣਾ। ਆਪ ਆਣਾ ਹੈ ਤੇ ਕਿੱਦਾਂ ਇਹਨਾਂ ਨੂੰ ਤੋੜਨਾ ਹੈ, ਕਿੱਦਾਂ ਇਹਨਾਂ ਨੂੰ ਸਿਰਫ ਦਲਿਤਾਂ ਦੀ ਪਾਰਟੀ ਦੱਸਣੀ ਹੈਗੀ ਹੈ। ਕਿਉਂ? ਬੈਕਵਰਡ ਕਮਿਊਨਿਟੀ ਨੂੰ ਲੈ ਕੇ, ਹਰ ਕਮਿਊਨਿਟੀ ਨੂੰ ਲੈ ਕੇ ਪਾਰਟੀ ਬਣੀ ਸੀਗੀ ਤੇ ਤੁਸੀਂ ਕਿੱਦਾਂ ਉਹਨਾਂ ਨੂੰ ਸਿਰਫ ਲੇਬਲ ਲਾਤਾ? ਲੇਕਿਨ ਇਸ ਕਰਕੇ ਉਹਨਾਂ ਨੇ ਸਭ ਤੋਂ ਵੱਡਾ ਕਬਜ਼ਾ ਉਸ ਟਾਈਮ ਭੈਣ ਜੀ ਨੂੰ ਹਰਾਉਣ ਲਈ ਮੀਡੀਆ ਤੇ ਕੀਤਾ। ਮੀਡੀਆ ਨੂੰ ਕਬਜ਼ਾ ਕੇ ਮੀਡੀਆ ਦੇ ਰਾਹੀਂ ਇੱਕ ਝੂਠ ਨੂੰ ਜੇ ਤੁਸੀਂ 100 ਵਾਰ ਰਿਪੀਟ ਕਰੋਗੇ ਨਾ, ਉਹ ਸੱਚ ਲੱਗਣ ਲੱਗ ਪੈਂਦਾ ਜਨਤਾ ਨੂੰ। ਉਹਨਾਂ ਨੇ ਇਹ ਕੰਮ ਕੀਤਾ, ਨੈਗੇਟਿਵ ਪ੍ਰਚਾਰ ਕੀਤਾ ਔਰ ਉਸ ਟਾਈਮ ਦੇ ਸਵਾਰਥੀ ਲੋਕ ਜੋ ਭੈਣ ਜੀ ਨੂੰ ਛੱਡ ਕੇ ਲੈਫਟ ਰਾਈਟ ਪਾਰਟੀਆਂ 'ਚ ਚਲੇ ਗਏ, ਜਿਨ੍ਹਾਂ ਨੇ ਗੱਦਾਰੀ ਕੀਤੀ ਪਾਰਟੀ ਦੇ ਨਾਲ, ਉਸ ਵਜ੍ਹਾ ਨਾਲ ਹੋਇਆ। ਔਰ ਕੋਈ ਗੱਲ ਨਹੀਂ ਜੀ, ਗ੍ਰਾਫ ਹੈ, ਤੁਸੀਂ ਇਹ ਦੇਖੋ, ਪਾਰਟੀ ਖਤਮ ਨਹੀਂ ਹੋਈ। ਪਾਰਟੀ ਦਾ ਦਰਜਾ ਅੱਜ ਵੀ ਨੈਸ਼ਨਲ ਪਾਰਟੀ ਦਾ ਹੈਗਾ। ਪਾਰਟੀ ਅੱਜ ਵੀ ਆਪਣੀ ਆਈਡੀਓਲੋਜੀ ਤੋਂ ਪਿੱਛੇ ਨਹੀਂ ਹੈ। ਪਾਰਟੀ ਨੇ ਅੱਜ ਵੀ ਹਿੰਮਤ ਦੇਖੋ, ਜਿੱਥੇ ਚੋਰ ਚੋਰ ਸਾਰੇ ਇੱਕ ਹੋ ਰਹੇ ਨੇ, ਗਠਬੰਧਨ ਦੇ ਪਿੱਛੇ ਮਰ ਰਹੇ ਨੇ, ਹੋ ਗਏ। ਚਪੇੜਾਂ ਤੁਸੀਂ ਵੀ ਮਾਰਨੀ ਹੈ, ਚਪੇੜਾਂ ਗਰੀਬਾਂ ਨੂੰ ਤੁਸੀਂ ਵੀ ਮਾਰਨੀ ਹੈ, ਚਾਹੇ ਕਾਂਗਰਸ ਹੈ ਚਾਹੇ ਬੀਜੇਪੀ ਹੈ। ਲੇਕਿਨ ਉਹ ਅੱਜ ਵੀ ਆਪਣੇ ਸਟੈਂਡ ਤੇ ਖੜੀ ਹੈ। ਸਰਵਜਨ ਸੁਖਾਏ ਸਰਵਜਨ ਹਿਤਾਏ, ਉੱਥੇ ਹੀ ਖੜੀ ਹੈ। ਸਭਨਾਂ ਦੀ ਗੱਲ ਕਰੂੰਗੀ, ਇਕੱਲੇ ਸਟੈਂਡ ਤੇ ਕਰੂੰਗੀ।
ਗੱਲ ਟੰਡਨ ਸਾਹਿਬ ਤੇ ਤਿਵਾਰੀ ਸਾਹਿਬ ਦੀ ਕਰਨੀ ਆ, ਤੁਹਾਡੇ ਸਿਆਸੀ ਵਿਰੋਧੀ ਨੇ ਚੰਡੀਗੜ੍ਹ ਤੋਂ, ਪੂਰੇ ਤਿਆਰ ਬਰ ਤਿਆਰ ਨੇ, ਕਹਿੰਦੇ ਸਾਡੇ ਨਹੀਂ ਮੁਕਾਬਲੇ 'ਚ ਕੋਈ, ਦੇਖਿਓ ਸਹੀ ਬਣਦਾ ਕੀ ਹੈ।
ਦੇਖੋ, ਮੇਰਾ ਮੁਕਾਬਲਾ ਤੇ ਮੇਰੇ ਆਪ ਦੇ ਨਾਲ ਹੈ। ਉਹਨਾਂ ਨੇ ਕੀ ਕਿਹਾ ਮੈਨੂੰ ਨਹੀਂ ਪਤਾ। ਮੈਂ ਆਪਣੇ ਤੇ ਫੋਕਸ ਕਰਦੀ ਹਾਂ, ਮੈਂ ਆਪਣੇ ਆਪ ਨੂੰ ਦੇਖ ਰਹੀ ਹਾਂ। ਉਹ ਜਿਸ ਲੈਂਸ ਤੋਂ ਇਹ ਦੋ ਪਾਰਟੀਆਂ ਜਿਸ ਲੈਂਸ ਤੋਂ ਚੰਡੀਗੜ੍ਹ ਦੱਸ ਰਹੀਆਂ, ਉਹ ਬਿਲਕੁਲ ਗਲਤ ਆ। ਜੇ ਜਿਸ ਚੰਡੀਗੜ੍ਹ ਰੀਅਲ ਦੇਖਣਾ ਨਾ, ਇਸ ਸ਼ਹਿਰ 'ਚ ਨਾ ਦੋ ਚੰਡੀਗੜ੍ਹ ਵਸਦੇ ਨੇ। ਇੱਕ ਜੋ ਗ੍ਰੀਨ ਕਲੀਨ ਦੱਸਦੇ ਨੇ, ਇੱਕ ਜੋ ਇਹਨੂੰ ਗ੍ਰੀਨ ਕਲੀਨ ਕਰਦੇ ਨੇ। ਜਾ ਕੇ ਉਹਨਾਂ ਦੇ ਵਿੱਚ ਵਿਚਰੋ, ਜਾ ਕੇ ਉਹਨਾਂ ਦੇ ਘਰ ਬਸਤੀਆਂ ਦੇਖੋ, ਉਹਨਾਂ ਦੀ ਪ੍ਰੋਬਲਮਸ ਦੇਖੋ, ਜਾ ਕੇ ਉਹਨਾਂ ਦੇ ਹੱਕਾਂ ਤੇ ਕਿੱਥੇ ਡਾਕਾ ਪਿਆ ਜਾ ਰਿਹਾ ਇਹ ਦੇਖੋ। ਇਸ ਕਰਕੇ ਮੈਂ ਚੰਡੀਗੜ੍ਹ 'ਚ ਸਮਝਾਉਣ ਆਈ ਹਾਂ ਕਿ ਵੋਟ ਤੁਹਾਡਾ ਹੈ, ਰਾਜ ਤੁਹਾਡਾ ਹੋਣਾ ਚਾਹੀਦਾ। ਚੋਰਾਂ ਨੂੰ, ਗੱਦਾਰਾਂ ਨੂੰ ਵੋਟ ਪਾਣਾ ਬੰਦ ਕਰੋ। ਪਹਿਲੇ ਕਾਂਗਰਸ ਸੀਗੀ, ਉਹਨਾਂ ਤੁਹਾਨੂੰ ਕੀ ਦਿੱਤਾ? ਅੱਜ ਇਹ ਸਥਿਤੀ ਹੈ। ਇੰਨੇ ਇੰਨੇ ਛੋਟੇ ਛੋਟੇ ਜਿੰਨੀਆਂ ਦੁਕਾਨ ਹੈ ਨਾ ਬੋਰਡ, ਇੰਨੇ ਤੇ ਉਹਨਾਂ ਦੇ ਘਰ ਤੇ 6-6 7-7 ਲੋਕ ਇੱਕ ਇੱਕ ਕਮਰੇ ਦੇ ਵਾਸ਼ਰੂਮ ਜਿਹਨੇ ਘਰਾਂ 'ਚ ਰਹਿ ਰਹੇ ਨੇ, ਸੋਚੋ। ਤੇ ਇਸ ਕਰਕੇ ਜਿਹੜੀ 10 ਸਾਲ ਦੀ ਸਰਕਾਰ ਹੈ, ਜਿਹੜੀ ਤੁਸੀਂ ਬੀਬੀ ਲੈ ਕੇ ਆਏ ਸੀਗੇ ਗਲੈਮਰ ਇੰਡਸਟਰੀ ਤੋਂ, ਕਰਾਤਾ ਨਾ ਤੁਹਾਡਾ ਗਲੈਮਰ, ਬੱਚਿਆਂ ਦੇ ਕਰੀਅਰ ਨਾਲ ਖਿਲਵਾੜ, ਚੰਡੀਗੜ੍ਹ ਨਾਲ ਖਿਲਵਾੜ। ਨਾ ਮਕਾਨ, ਜਿਸ ਮਕਾਨ 'ਚ ਰਹਿਣੇ ਉਸ ਮਕਾਨ ਦੇ ਕਾਗਜ਼ ਹੀ ਨਹੀਂ, ਅਧਿਕਾਰ ਹੀ ਨਹੀਂ ਉਹਨਾਂ ਦਾ ਉਸ ਮਕਾਨ ਤੇ, ਕੁਝ ਵੀ ਹੋ ਸਕਦਾ। ਸੋ ਇਹ ਜਿਹੜੇ ਇਸ਼ੂਜ਼ ਹੈਗੇ, ਡਾਕਟਰ ਰਿਤੂ ਇਹਨਾਂ ਇਸ਼ੂਜ਼ ਨੂੰ ਲੈ ਕੇ ਆਈ ਹੈ। ਵਧੀਆ ਸਿੱਖਿਆ ਹੋਵੇ, ਵਧੀਆ ਫੈਸਿਲਿਟੀ ਹੋਵੇ, ਹਰ ਗਰੀਬ ਦੀ ਕਲੋਨੀ 'ਚ ਡਿਸਪੈਂਸਰੀ ਹੋਵੇ 24/7 ਰਨਿੰਗ। ਕਿਉਂ ਭਾਈ, ਜਿਸ ਮਕਾਨ 'ਚ ਤੁਸੀਂ 70 ਸਾਲ ਹੋ ਗਏ ਰਹਿੰਦੇ, ਅਧਿਕਾਰ ਕਿਉਂ ਨਹੀਂ ਮਿਲਿਆ ਅੱਜ ਦਿਨ ਤੱਕ?
ਅੱਛਾ ਰਿਤੂ, 13 ਵਿਧਾਨ ਸਭਾ, ਸੌਰੀ, ਲੋਕ ਸਭਾ ਸੀਟਾਂ ਜਿਹੜੀਆਂ ਨੇ ਪੰਜਾਬ ਦੀਆਂ ਨੇ, 14ਵੀਂ ਲੋਕ ਸਭਾ ਸੀਟ ਜਿਹੜੀ ਹੈ ਚੰਡੀਗੜ੍ਹ ਦੀ ਹੈ। ਚੰਡੀਗੜ੍ਹ ਦੇ ਵਿੱਚ ਸਭ ਨੂੰ ਪਤਾ ਕਿ ਡਾਕਟਰ ਰਿਤੂ ਜਿਹੜੇ ਨੇ ਭਾਰਤ ਬਹੁਜਨ ਸਮਾਜ ਪਾਰਟੀ ਤੋਂ ਜਿਹੜਾ election ਲੜ ਰਹੇ ਨੇ। 13 ਸੀਟਾਂ ਦੀ ਇੰਨੀ ਚਰਚਾ ਨਹੀਂ ਹੈਗੀ ਬਹੁਜਨ ਸਮਾਜ ਪਾਰਟੀ ਦੀ।
ਮੈਂ ਬਲੈਸਡ ਆ, ਸ਼ੁਕਰਗੁਜ਼ਾਰ ਆ ਕਿ
ਇਹ ਨੈਗੇਟਿਵ ਪੁਆਇੰਟ ਨਹੀਂ ਹੈਗਾ ਪਾਰਟੀ ਪ੍ਰਤੀ ਕਿ 13 ਸੀਟਾਂ ਦੀ ਕੋਈ?
ਨੋ, ਨੋ, ਨੋ। ਮੈਨੂੰ ਲੱਗਦਾ ਕਿ ਜੇ ਓਪਰਚੁਨਿਟੀ ਮੈਨੂੰ ਮਿਲੀ ਆ ਔਰ ਮੈਂ ਆਵਾਜ਼ ਚੁੱਕ ਰਹੀ ਹਾਂ, ਤਾਂ ਮੈਂ ਤੁਹਾਡੇ ਚੈਨਲ ਦੇ ਰਾਹੀਂ ਵੀ ਕਹੂੰਗੀ ਕਿ ਇਮਾਨਦਾਰੀ ਨੂੰ ਵੋਟ ਕਰੋ।
ਜਨਤਾ ਦੀ ਆਵਾਜ਼ ਨੂੰ ਵੋਟ ਕਰੋ ਜੋ ਤੁਹਾਡੇ ਨਾਲ
ਇੱਕ ਇਹ ਵੀ ਕਹਿ ਦਿਓ ਕਿ ਕਿਸੇ ਵੀ ਪਾਰਟੀ ਦਾ ਹੋਵੇ।
ਨਹੀਂ ਨਹੀਂ, ਸੁਣੋ ਸੁਣੋ, ਇਹ ਪਹਿਲੇ ਆ ਰਹੀ ਹਾਂ, ਪਹਿਲੇ ਮੈਂ ਆਪਣੀ ਗੱਲ ਕਰੂੰਗੀ।
ਇਮਾਨਦਾਰ ਬੰਦਾ।
ਇਮਾਨਦਾਰੀ ਨੂੰ ਵੋਟ ਕਰੋ, ਜਨਤਾ ਦੀ ਆਵਾਜ਼ ਨੂੰ ਵੋਟ ਕਰੋ, ਜੋ ਪਾਰਟੀ, ਜੋ ਕੈਂਡੀਡੇਟ ਤੁਹਾਡੇ ਲਈ ਲੜੂਗਾ ਉਹਨੂੰ ਵੋਟ ਕਰੋ। ਇਹ ਸਾਰੇ ਕੰਬੀਨੇਸ਼ਨ ਬਹੁਜਨ ਸਮਾਜ ਪਾਰਟੀ 'ਚ ਹੈਗੇ। ਬਹੁਜਨ ਸਮਾਜ ਪਾਰਟੀ ਦੇ ਕੈਂਡੀਡੇਟਸ ਪ੍ਰੋਟੋਕਾਲ ਨਾਲ ਚੱਲਦੇ ਨੇ। ਉਹ ਕਦੀ ਵੀ ਮਨੁੱਖਤਾ ਤੋਂ ਹਟ ਕੇ ਗੱਲ ਨਹੀਂ ਕਰ ਸਕਦੇ, ਉਹ ਕਦੀ ਵੀ ਤੁਹਾਡੇ ਹੱਕਾਂ ਤੇ ਡਾਕਾ ਨਹੀਂ ਪਾ ਸਕਦੇ, ਉਹ ਕਦੀ ਵੀ ਪ੍ਰਚਾਰ ਅਲੱਗ ਔਰ ਪ੍ਰੈਕਟਿਸ ਅਲੱਗ ਨਹੀਂ ਕਰਦੇ। ਇਸ ਕਰਕੇ ਡਾਕਟਰ ਰਿਤੂ ਨੂੰ ਭਾਰੀ ਵੋਟਾਂ ਨਾਲ ਜਿਤਾ ਕੇ ਉੱਥੇ ਭੇਜੋ ਔਰ ਬਹੁਜਨ ਸਮਾਜ ਪਾਰਟੀ ਦੇ ਜਿੰਨੇ ਵੀ ਕੈਂਡੀਡੇਟ 13-13 ਲੋਕ ਸਭਾ ਸੀਟਾਂ ਤੇ ਖੜੇ, ਭਰ ਕੇ ਵੋਟ ਪਾਓ ਜੀ।
ਤੁਸੀਂ ਕਹਿੰਦੇ ਹੋ ਭਰ ਕੇ ਵੋਟ ਪਾਓ, ਸਾਨੂੰ ਜਿਹੜਾ ਲੋਕ ਸਭਾ ਦੇ ਵਿੱਚ ਭੇਜੋ ਤਾਂ ਕਿ ਲੋਕਾਂ ਦੇ ਹੱਕਾਂ ਦੀ ਆਵਾਜ਼ ਜਿਹੜੀ ਆ ਉਹ ਪਹੁੰਚ ਸਕੇ। ਜੇਕਰ ਡਾਕਟਰ ਰਿਤੂ ਜਿੱਤ ਜਾਂਦੇ ਨੇ, ਕਿਤੇ ਲੰਮੇ ਲੰਮੇ ਇੰਤਜ਼ਾਰ ਤਾਂ ਨਹੀਂ ਕਰਨੇ ਪੈਣਗੇ ਸਾਨੂੰ ਮਿਲਣ ਦੇ ਲਈ, ਸਾਨੂੰ ਇੰਟਰਵਿਊਜ਼ ਦੇ ਲਈ, ਸਾਨੂੰ ਕੋਈ ਕੰਮ ਕਰਵਾਉਣ ਦੇ ਲਈ? ਇਸ਼ਾਰਾ ਸਮਝ ਗਏ ਹੋ?
ਕਦੀ ਵੀ ਨਹੀਂ, ਕਦੀ ਵੀ ਨਹੀਂ, ਕਦੀ ਵੀ ਨਹੀਂ। ਅੱਜ ਤੋਂ ਮੈਂ ਮਾਫੀ ਮੰਗਦੀ ਹਾਂ ਕਿਉਂਕਿ ਚੋਣ ਟਾਈਮ ਸਾਹਮਣੇ ਹੈਗਾ, ਇਸ ਕਰਕੇ ਇੱਕ ਜਗ੍ਹਾ ਜਾਓ, ਦੂਜੀ ਜਗ੍ਹਾ ਸਭਾ ਚੱਲ ਰਹੀਆਂ ਹੈਗੀਆਂ। ਬਟ ਡਾਕਟਰ ਰਿਤੂ ਨੂੰ ਰਹਿਣਾ ਹੀ ਜਨਤਾ ਦੇ ਵਿੱਚ ਅੱਛਾ ਲੱਗਦਾ, ਲੋਕਾਂ ਦੇ ਵਿੱਚ। ਔਰ ਰਹੀ ਗੱਲ ਮੀਡੀਆ ਦੀ ਔਰ ਤੁਹਾਡੇ ਵਰਗੇ ਮੀਡੀਆ ਦੀ, ਪਤਾ ਹੈ ਇਹ ਕਰਜ਼ਾ ਅਸੀਂ ਤੁਹਾਡਾ ਦੇ ਨਹੀਂ ਸਕਦੇ। ਕਿਉਂ? ਕਿਉਂਕਿ ਸਾਨੂੰ ਦੱਸਣ ਵਾਲੇ, ਸਾਡੀ ਪੀੜਾ ਦੱਸਣ ਵਾਲੇ, ਸਾਨੂੰ ਬਣਾਉਣ ਵਾਲੇ ਤੁਸੀਂ ਹੋ। ਔਰ ਜੇ ਅਸੀਂ ਧੋਖਾ ਤੁਹਾਡੇ ਨਾਲ ਕੀਤਾ ਤੇ ਅਸੀਂ ਆਪਣੇ ਨਾਲ ਧੋਖਾ ਕਰ ਰਹੇ ਹਾਂ, ਅਸੀਂ ਜਨਤਾ ਦੇ ਨਾਲ ਧੋਖਾ ਕਰ ਰਹੇ ਹਾਂ। ਜੋ ਸਾਡੇ ਮੁੱਦੇ ਸੀਗੇ ਨਾ, ਜਿੱਥੇ ਸਾਨੂੰ ਮਾਰ ਪੈਂਦੀ ਸੀਗੀ, ਜਿੱਥੇ ਸਾਡੇ ਲਈ ਕੋਈ ਨਹੀਂ ਖੜਦਾ, ਇਹ ਮੀਡੀਆ 24 ਘੰਟੇ ਝੂਠ ਦੱਸ ਰਹੀ ਸੀਗੀ। ਕਾਂਗਰਸ ਦੇ ਟਾਈਮ ਤੇ ਕਾਂਗਰਸ, ਭਾਜਪਾ ਦੇ ਟਾਈਮ ਤੇ ਮੋਦੀ, ਇਹੀ ਉਹ ਅਸਲੀ ਕੰਮ ਤੁਸੀਂ ਕੀਤਾ ਸਾਰਿਆ, ਤੁਸੀਂ ਸਾਨੂੰ ਦੱਸਿਆ ਤੇ ਲੋਕਾਂ ਸਾਨੂੰ ਪਿਆਰ ਕੀਤਾ।
ਰਿਤੂ, ਪੰਜਾਬ ਦੀ ਗੱਲ ਕਰਦੇ ਹੋ, ਪੰਜਾਬੀ ਦੀ ਗੱਲ ਕਰਦੇ ਹੋ, ਪੰਜਾਬੀਅਤ ਦੀ ਗੱਲ ਕਰਦੇ ਹੋ, ਪੰਜਾਬੀ ਮਾਂ ਬੋਲੀ ਤੇ ਮੈਂ ਥੋੜਾ ਜਾਣਨਾ, ਪੰਜਾਬੀ ਮਾਂ ਬੋਲੀ ਡਾਕਟਰ ਰਿਤੂ ਦੇ ਲਈ ਕੀ ਹੈ?
ਐਵਰੀਥਿੰਗ।
ਐਵਰੀਥਿੰਗ?
ਆਈ ਸਟੇ, ਹਾਂ।
ਕਿਉਂਕਿ ਮੈਂ
For every Punjabi it is everything.
ਕਿਉਂਕਿ ਮੈਂ ਸਵਾਲ ਕਰਨ ਦਾ ਮਕਸਦ ਇਹ ਸੀ, ਜਦੋਂ ਤੋਂ ਮੈਂ ਤੁਹਾਡੇ ਆਫਿਸ ਦੇ ਵਿੱਚ ਆਇਆ, ਮੈਂ ਬੋਰਡ ਦੇਖੇ ਨੇ, ਅੰਦਰ ਲੱਗਿਆ ਇਹ ਬੋਰਡ ਲੱਗਿਆ, ਇੱਕ ਵੀ ਬੋਰਡ ਪੰਜਾਬੀ ਦੇ ਵਿੱਚ ਨਹੀਂ, ਸਾਰੇ ਹਿੰਦੀ ਦੇ ਵਿੱਚ।
ਨਹੀਂ, ਸਾਡੇ ਬਹੁਤ ਪੈਂਫਲੇਟਸ ਜਿਹੜੇ ਹੈਗੇ ਪੰਜਾਬੀ 'ਚ ਹੈਗੇ। ਅੱਜ ਜਿਹੜੇ ਪਿੰਡ ਅਸੀਂ ਗਏ ਸੀਗੇ, ਅਸੀਂ ਉਹ ਦੇਖ ਕੇ ਐਕਚੁਅਲੀ ਇਹਦਾ ਸਮੀਕਰਨ ਕੀਤਾ ਹੈਗਾ ਕਿ ਜਿੱਥੇ ਪੰਜਾਬੀ ਲੋਕ ਸਾਡੇ ਪੜ੍ਹਨ ਵਾਲੇ ਜ਼ਿਆਦਾ ਨੇ, ਉੱਥੇ ਉਹਨਾਂ ਲਈ ਉਹੋ ਜਿਹੇ ਰੱਖੋ। ਜਿੱਥੇ ਹਿੰਦੀ ਪੜ੍ਹਨ ਵਾਲੇ, ਕਿਉਂਕਿ ਇਹ ਜਿਹੜਾ ਏਰੀਆ ਨਾ, ਇੱਥੇ ਜਿੱਥੇ ਆਫਿਸ ਬਣਾਇਆ ਸਪੈਸ਼ਲੀ, ਇਹ ਬਹੁਤ ਸਲਾਹ ਨਾਲ ਹੋਇਆ, ਕਿਉਂਕਿ ਮੇਰੇ ਨਾਲ ਵੀ ਜੋ ਟੀਮ ਖੜੀ ਹੈ, ਮੈਨੂੰ ਆਪ ਹਿੰਦੀ ਬੋਲਣ 'ਚ ਇੰਨੀ ਔਖਾ ਹੁੰਦਾ ਸੀਗਾ, ਹੈ ਨਾ। ਹੱਲੀ ਵੀ ਮੈਂ ਕਦੀ ਪੰਜਾਬੀ ਔਰ ਹਿੰਦੀ ਮਿਕਸ, ਕਿਉਂਕਿ ਮੈਂ ਇੰਨੇ ਸਾਲ ਯੂਨੀਵਰਸਿਟੀ 'ਚ ਰਹੀ ਹਾਂ, ਕਾਲਜ ਦਿੱਲੀ ਯੂਨੀਵਰਸਿਟੀ ਰਹੀ ਹਾਂ, ਉੱਥੇ ਨਾ ਮਿਕਸ ਹੋ ਗਿਆ ਮੇਰੀ ਲੈਂਗੁਏਜ ਦਾ।
ਪੰਜਾਬੀਆਂ ਦਾ ਤਾਂ ਵੈਸੇ ਵੀ ਹੋ ਜਾਂਦਾ।
ਸਾਡਾ ਤੇ ਇੰਨਾ ਹੱਸਦੇ ਸੀਗੇ ਨਾ, ਕਿਉਂਕਿ ਸਾਨੂੰ ਤਾਂ ਪੰਜਾਬੀ ਬੋਲਣਾ ਆਉਂਦੀ ਸੀਗੀ, ਬਹੁਤ ਔਖੀ ਲੱਗਦੀ ਸੀਗੀ ਹਿੰਦੀ। ਸਾਡੇ ਤੇ ਲੋਕੀ ਹੱਸਦੇ ਸੀਗੇ ਔਰ ਸਪੀਡ ਬ੍ਰੇਕਰ ਵਾਲੀ ਅੰਗਰੇਜ਼ੀ ਆਉਂਦੀ ਸੀਗੀ ਸਾਨੂੰ, ਤੇ ਉਹ ਮਿਹਨਤ ਕਰਕੇ ਨਾ ਸਿੱਖੀਆਂ ਸਾਰੀ ਚੀਜ਼ਾਂ, ਤੇ ਅਦਰ ਕਲਚਰ ਕਮਿਊਨਿਟੀ ਦੇ ਬੱਚਿਆਂ ਨਾਲ ਹਿੰਦੀ ਬੋਲ ਬੋਲ ਕੇ ਮੇਰੀ ਹਿੰਦੀ ਬਹੁਤ ਵਧੀਆ ਹੋ ਗਈ ਔਰ ਮੈਨੂੰ ਸ਼ੌਕ ਸੀਗਾ ਕਿ ਮੈਂ ਸਿੱਖਣੀ ਹੈਗੀ, ਹੈ ਨਾ।
ਬਿਲਕੁਲ।
ਤੇ ਗੱਲ ਰਹੀ ਪਿਆਰ ਦੀ, ਮੈਂ ਕਹਿ ਹੀ ਤਾਂ ਇੱਕ ਲਾਈਨ 'ਚ, it is everything for us, but ਇਹ ਚੀਜ਼ ਜ਼ਰੂਰ ਹੈਗੀ ਹੈ ਕਿ ਜਿੱਦਾਂ ਜਿਸ ਪਿੰਡ 'ਚ ਅੱਜ ਅਸੀਂ ਗਏ ਸੀਗੇ, ਸਾਡੇ ਪੈਂਫਲੇਟ ਜਿੰਨੇ ਵੀ ਅਸੀਂ ਉੱਥੇ ਵੰਡੇ ਆ, ਪੂਰੇ ਪੰਜਾਬੀ 'ਚ ਵੰਡੇ ਨੇ। ਹੁਣ ਜਿਹੜਾ ਏਰੀਆ, ਬਸਤੀਆਂ ਮੈਂ ਕਵਰ ਕਰ ਰਹੀ ਹਾਂ, ਮੈਨੂੰ ਦੇਖਣਾ ਪੈਂਦਾ ਕਿ ਕਿਆ ਇਹ ਪੈਂਫਲੇਟ ਜੋ ਮੈਂ ਇੱਥੇ ਦੇ ਰਹੀ ਹਾਂ, ਇਹਨਾਂ ਨੂੰ ਇਹ ਚੀਜ਼ ਦੀ ਸਮਝ ਆ ਰਹੀ ਹੈ, ਕਿਉਂਕਿ ਬਹੁਤ ਸਾਰੇ ਲੋਕ ਐਸੇ ਜਿਹੜੇ ਯੂਪੀ ਬਿਹਾਰ ਤੋਂ ਆਏ ਨੇ, ਜਿਨ੍ਹਾਂ ਦੀ ਹੱਲੀ ਵੀ ਪੰਜਾਬੀ 'ਚ, ਗੁਰਮੁਖੀ 'ਚ ਪਕੜ ਨਹੀਂ ਹੈਗੀ। ਸੋ ਮੈਂ ਇਸ ਸੋਚ ਨਾਲ ਇਹ ਚੀਜ਼ਾਂ ਬਣਾਈਆਂ ਨੇ।
ਜੀ, ਆਖਰੀ ਸਵਾਲ ਹੈਗਾ, ਮਾਇਆਵਤੀ ਜੀ ਦੀ ਆਈਡੀਓਲੋਜੀ ਨਾਲ, ਸਾਹਿਬ ਕਾਂਸੀ ਰਾਮ ਜੀ ਦੀ ਆਈਡੀਓਲੋਜੀ ਨਾਲ, ਅੰਬੇਦਕਰ ਸਾਹਿਬ ਦੀ ਆਈਡੀਓਲੋਜੀ ਨਾਲ ਬਿਲਕੁਲ ਸਹਿਮਤ ਤੁਸੀਂ ਕਹਿ ਰਹੇ ਹੋ ਕਿ ਹਾਂ, ਮੈਨੂੰ ਪਾਰਟੀ ਨੇ ਮਾਣ ਦਿੱਤਾ, ਮੈਂ ਉਹਨਾਂ ਦੀ ਆਈਡੀਓਲੋਜੀ ਨਾਲ, ਬਿਲਕੁਲ ਉਹਨਾਂ ਦੀ ਆਈਡੀਓਲੋਜੀ ਦੇ ਨਾਲ ਮੈਂ ਜਿਹੜੀ ਆ ਸਹਿਮਤ ਹੈਗੀ ਆ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਆਈਡੀਓਲੋਜੀ ਇਨ ਨਟਸ਼ੈਲ। ਬਿਲਕੁਲ।
ਕਿਤੇ ਕੱਲ ਨੂੰ ਇਹ ਬਿਆਨ ਤਾਂ ਨਹੀਂ ਸੁਣਨ ਨੂੰ ਮਿਲ ਜੇਗਾ ਕਿ ਜੀ ਮਾਇਆਵਤੀ ਜੀ ਦੀ ਮੈਨੂੰ ਵਿਚਾਰਕ ਜਿਹੜੇ ਨੇ ਮਤਭੇਦ ਹੋ ਗਏ, ਡਾਕਟਰ ਰੀਤੂ ਪਾਰਟੀ ਛੱਡ ਰਹੇ ਨੇ?
ਦੇਖੋ, ਐਸਾ ਤਾਂ ਬਿਲਕੁਲ ਵੀ ਮੇਰੇ ਹੋਸ਼ੋ ਹਵਾਸ ਤੇ ਐਸਾ ਹੋ ਨਹੀਂ ਸਕਦਾ।
ਔਨ ਰਿਕਾਰਡ ਰੱਖਦੇ ਨੇ ਲੋਕ ਜਦੇ ਕੱਢ ਲਿਆਉਂਦੇ ਨੇ।
ਬਿਲਕੁਲ ਬਿਲਕੁਲ, ਰੱਖੋ ਰੱਖੋ, ਮੈਂ ਉਹੀ ਕਹਿ ਰਹੀ ਹਾਂ, ਮੇਰੇ ਹੋਸ਼ੋ ਹਵਾਸ ਨਾਲ ਜਦ ਤੱਕ ਵਿਚਾਰ ਕਾਇਮ ਰਹਿਣਗੇ ਤਦ ਤੱਕ ਪਾਰਟੀ ਮੇਰੀ ਇਦਾਂ ਹੀ ਚੱਲੂਗੀ, ਤਦ ਤੱਕ ਮੈਂ ਇਸੇ ਵਿਚਾਰਧਾਰਾ ਤੇ ਕੰਮ ਕਰੂੰਗੀ। ਵਿਚਾਰਾਂ ਕਰਕੇ ਤੇ ਪਾਰਟੀ ਆ ਨਾ, ਵਿਚਾਰਾਂ ਕਰਕੇ ਪਾਰਟੀ ਚੁਣੀ ਹੈ ਔਰ ਲੋਕਾਂ ਦੇ ਅਧਿਕਾਰਾਂ ਲਈ ਗੱਲ ਕਰਨ ਲਈ ਹੋਇਆ, ਤੇ ਇਹ ਸਾਰੀ ਚੀਜ਼ਾਂ ਇਦਾਂ ਹੀ ਰਹਿਣਗੀਆਂ।
ਸ਼ੁਕਰੀਆ ਰਿਤੂ, thank you.
ਬਹੁਤ ਬਹੁਤ ਧੰਨਵਾਦ।
ਸੋ ਬਹੁਜਨ ਸਮਾਜ ਪਾਰਟੀ ਦੇ ਵੱਲੋਂ ਹੁੰਗਾਰਾ ਚੰਡੀਗੜ੍ਹ ਦੀ ਲੋਕ ਸਭਾ ਸੀਟ ਨੂੰ ਲੈ ਕੇ ਭਰਿਆ ਗਿਆ। ਡਾਕਟਰ ਰੀਤੂ ਦਾ ਕੌਨਫੀਡੈਂਸ ਪੂਰੇ ਜੋਰਾਂ ਸ਼ੋਰਾਂ ਤੇ ਆ ਤੇ ਕਹਿ ਰਹੇ ਨੇ ਮੇਰਾ ਮੁਕਾਬਲਾ ਮੇਰੇ ਆਪਣੇ ਨਾਲ ਆ, ਮੇਰਾ ਮੁਕਾਬਲਾ ਉਹਨਾਂ ਲੋਕਾਂ ਦੇ ਲਈ ਆ ਜਿਹੜੇ ਲੋਕਾਂ ਨੂੰ ਕਦੇ ਨਿਕਲ ਕੇ ਸਾਹਮਣੇ ਆਉਣ ਹੀ ਨਹੀਂ ਦਿੱਤਾ ਗਿਆ। ਲੋਕ ਮੁੱਦਿਆਂ ਦੀ ਗੱਲ ਡਾਕਟਰ ਰੀਤੂ ਦੇ ਵੱਲੋਂ ਕੀਤੀ ਗਈ ਆ, ਵਾਅਦੇ ਕੀਤੇ ਗਏ ਨੇ ਕਿ ਪਾਰਲੀਮੈਂਟ ਦੇ ਵਿੱਚ ਜਾ ਕੇ ਲੋਕ ਮੁੱਦੇ ਜ਼ੋਰ ਸ਼ੋਰ ਦੇ ਨਾਲ ਚੱਕੇ ਜਾਣਗੇ। ਹੁਣ ਕੀ ਚੰਡੀਗੜ੍ਹ ਲੋਕ ਸਭਾ ਹਲਕੇ ਦੇ ਲੋਕ ਡਾਕਟਰ ਰੀਤੂ ਦੇ ਉੱਪਰ ਭਰੋਸਾ ਜਤਾ ਕੇ ਇਹਨਾਂ ਨੂੰ ਲੋਕ ਸਭਾ ਦੇ ਵਿੱਚ ਭੇਜਣਗੇ ਜਾਂ ਫਿਰ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਕੈਮਰਾਮੈਨ ਸਾਥੀ ਸਰਵੇਸ਼ ਦੇ ਨਾਲ ਸੰਸਾਰਦੀਪ ਸਿੰਘ, ਪੰਜਾਬ ਪ੍ਰਥਮ, ਚੰਡੀਗੜ੍ਹ।